ਕਿੰਨੇ ਕੁ ਪਿੰਡਾਂ ਦੀ ਸੈਰ ਕਰ ਚੁੱਕੇ ਹੋ ਹੁਣ ਤੱਕ?
300 ਤੱਕ ਹੋ ਗਏ ਹੋਣੇ ਆ।
ਅੱਛਾ।
ਹਾਂ, ਹੁਣ ਤੁਸੀਂ ਕਹੋਗੇ ਕਿ ਉਹ ਕਿਤਾਬ ਫਿਰ ਤਾਂ ਘਰਦਿਆਂ ਨੂੰ ਇਹੀ ਸੁਣਾ ਦੇਣਾ ਸੀਗਾ।
ਹੂੰ ਹੂੰ
ਸੌਖਾ ਨਹੀਂ ਹੁੰਦਾ। ਕਈ ਵਾਰੀ ਕੋਈ ਗੱਲਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਫੈਮਿਲੀ ਨੂੰ ਕਰਨੀਆਂ ਹੁੰਦੀਆਂ ਨੇ, ਉਹ ਇਨਡਾਇਰੈਕਟ ਵੇ 'ਚ, ਜਿਵੇਂ ਲੈਟਰ ਨਹੀਂ ਲਿਖਦੇ ਹੁੰਦੇ।
ਹਾਂਜੀ, ਜਿਹੜੀਆਂ ਤੁਸੀਂ ਔਰਤਾਂ ਬਾਰੇ ਗੱਲ ਕੀਤੀ, ਇਸ ਦੇ 'ਚ ਮਤਲਬ ਕਿ ਮੋਸਟਲੀ Feminism ਨੂੰ ਲੈ ਕੇ ਹਨਾ ਤੁਹਾਡੀ ਜਿਹੜੀ ਆਪਣੀ ਰਹੀ ਹੈਗੀ ਆ, ਸੋ ਤੁਹਾਨੂੰ ਲੱਗਦਾ ਗਾ ਵੀ ਕਿੱਥੋਂ ਫੀਲ ਕਰਦੇ ਸੀ ਇਹ ਚੀਜ਼ ਵੀ 2026 ਦੇ ਵਿੱਚ ਵੀ ਅੱਜ ਵੀ ਕੁੜੀਆਂ ਨੂੰ ਰੋਕਿਆ ਜਾਂਦਾ ਗਾ?
ਹੂੰ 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 ਠੀਕ ਹੈ, ਬਾਣੇ ਤੋਂ ਜੱਜ ਕਰਦੇ। ਹੁਣ ਤੁਸੀਂ ਵੀ ਪੈਂਟ ਸ਼ਰਟ ਪਾਈ ਹੈ ਤਾਂ ਫਿਰ ਮੈਂ ਕਹਿਣਾ ਤੁਸੀਂ ਚੱਕਵੇਂ ਹੋ।
ਤੁਹਾਨੂੰ ਇੱਦਾਂ ਨਹੀਂ ਲੱਗਦਾ ਗਾ ਵੀ ਜੇ ਰੋਕਿਆ ਜਾ ਰਿਹਾ ਹੈਗਾ ਤਾਂ ਉਹ ਕਿਤੇ ਨਾ ਕਿਤੇ ਸੁਸਾਇਟੀ ਕਰਕੇ ਵੀ ਹੋ ਸਕਦਾ ਗਾ?
ਯਾਰ, ਖੂਹ 'ਚ ਧੱਕਾ ਦੇਣਾ ਹੁੰਦਾ, ਖੂਹ 'ਚ ਛਾਲ ਆਪ ਮਾਰੋ ਜਾਂ ਘਰ ਦੇ ਮਰਵਾ ਦੇਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਨਵਾਂ Podcast ਲੈ ਕੇ। ਮੈਂ ਇਹ ਕੋਸ਼ਿਸ਼ ਕਰਦਾ ਰਹਿੰਦਾ ਵੀ ਤੁਹਾਡੇ ਸਾਹਮਣੇ ਡਿਫਰੈਂਟ ਡਿਫਰੈਂਟ ਟੌਪਿਕਸ ਲੈ ਕੇ ਆਇਆ ਕਰਾਂ। ਸੋ ਜਿਹੜਾ ਅੱਜ ਦਾ ਆਪਣਾ ਟੌਪਿਕ ਰਹੂਗਾ, ਤੁਸੀਂ ਅਕਸਰ ਹੀ ਮੈਮ ਨੂੰ ਦੇਖਿਆ ਹੋਊਗਾ, ਪਿੰਡ ਦੇ ਵਿੱਚ ਜਾਂਦੇ ਨੇ, ਰੀਲ ਬਣਾਉਂਦੇ ਨੇ, ਪਿੰਡ ਦਾ ਪੂਰਾ ਇਤਿਹਾਸ ਨਾਲ ਆਪਾਂ ਨੂੰ ਜਾਣੂ ਕਰਾਉਂਦੇ ਨੇ। ਘਰੇ ਬੈਠੇ ਆਪਾਂ ਵੱਖ-ਵੱਖ ਪਿੰਡਾਂ ਬਾਰੇ ਜਾਣ ਲੈਂਦੇ ਹਾਂ। ਸੋ ਅੱਜ ਆਪਾਂ ਮੈਮ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਰਮਨਪ੍ਰੀਤ ਕੌਰ ਧੀਮਾਨ। ਸੋ ਗੱਲਬਾਤ ਕਰਾਂਗੇ ਇਹਨਾਂ ਨਾਲ ਤੇ ਜਾਣਦੇ ਵੀ ਇਹਨਾਂ ਦੀ ਇਸ ਲਾਈਨ ਦੇ ਵਿੱਚ ਕਿਵੇਂ ਆਏ ਇਹ, ਤੇ ਦੂਸਰਾ ਇਹਨਾਂ ਨੇ Feminism ਤੇ ਬਹੁਤ ਜ਼ਿਆਦਾ ਲਿਖਿਆ ਹੈਗਾ ਤੇ ਇਹਨਾਂ ਦੀ ਇੱਕ ਬੁੱਕ ਵੀ ਪਬਲਿਸ਼ ਹੋਈ ਰੀਸੈਂਟਲੀ। ਸਾਰੀ ਡਿਸਕਸ ਕਰਾਂਗੇ। ਮੈਮ, ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਮੈਮ, ਠੀਕ ਠਾਕ ਹੋ?
ਵਧੀਆ ਜੀ, ਤੁਸੀਂ ਦੱਸੋ?
ਹਾਂਜੀ, ਠੀਕ ਜੀ। ਸੋ ਮੈਮ, ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੈ, ਜਿਹੜੇ ਤੁਹਾਡੇ ਮੈਂ ਰੀਲਸ ਵਗੈਰਾ ਦੇਖੀਆਂ, ਉਹਦੇ ਵਿੱਚ ਨਾ ਜਿਹੜੀਆਂ ਤੁਸੀਂ ਲਾਈਨਾਂ ਬੋਲਦੇ ਆ ਪਿੰਡ ਦੇ ਬਾਰੇ, ਉਹ ਬਹੁਤ ਇੱਕ ਡਿਫਰੈਂਟ ਢੰਗ ਨਾਲ ਬੋਲਦੇ ਹੈਗੇ ਆ।
ਹੂੰ ਹੂੰ
ਉਹ ਤੁਸੀਂ ਖੁਦ ਲਿਖਦੇ ਆ ਜਾਂ ਕਿਸੇ ਪਹਿਲਾਂ ਬੰਦੇ ਨਾਲ ਗੱਲਬਾਤ ਕਰਕੇ ਫਿਰ ਉਹ ਚੀਜ਼ਾਂ ਜਨਰੇਟ ਮੌਕੇ 'ਤੇ ਜਨਰੇਟ ਕਰਦੇ ਹੈਗੇ ਆ?
ਹੂੰ ਮੈਨੂੰ ਲੱਗਦਾ ਇੱਕ ਨਾ ਬੰਦੇ ਦੀ ਤਸੀਰ ਹੁੰਦੀ ਆ, ਇੱਕ ਲਹਿਜ਼ਾ ਹੁੰਦਾ, ਹਰੇਕ ਦੇ ਅੰਦਰ ਹੁੰਦਾ। ਜਿਵੇਂ ਤੁਸੀਂ ਜਿਸ ਤਰੀਕੇ ਨਾਲ ਬੋਲਦੇ ਹੋ, ਤੁਸੀਂ ਬੋਲ ਸਕਦੇ ਹੋ।
ਹਾਂਜੀ।
ਤਾਂ ਉਹ ਮੈਨੂੰ ਵੀ ਨਹੀਂ ਪਤਾ ਸੀਗਾ ਕਿ, ਕਿਉਂਕਿ ਜਿਨ੍ਹਾਂ ਨੇ ਮੈਨੂੰ ਹਾਇਰ ਕੀਤਾ ਸੀਗਾ ਉਸ ਕੰਮ ਦੇ ਲਈ, ਉਹਨਾਂ ਨੇ ਵੀ ਇਹੀ ਚੀਜ਼ ਦੇਖੀ ਸੀ ਤੇ ਮੈਨੂੰ ਬਾਅਦ ਜਾ ਕੇ ਪਤਾ ਲੱਗੀ ਕਿ ਮੈਂ ਇੰਨਾ ਸੋਹਣਾ ਬੋਲ ਲੈਂਦੀ ਹਾਂ।
ਹੂੰ ਹੂੰ ਹਾਂਜੀ।
ਮੈਨੂੰ ਨਹੀਂ ਸੀ ਪਤਾ। ਬਟ ਪਹਿਲਾਂ ਮੈਂ ਇੱਕ ਰਾਈਟਰ ਵੀ ਹਾਂ।
ਓਕੇ।
ਉਹ ਮੈਂ ਇਹ ਨਹੀਂ ਕਹਿੰਦੀ ਕਿ ਮੈਂ ਬਹੁਤ ਵੱਡੀ ਰਾਈਟਰ ਹਾਂ, ਮੈਂ ਲਿਖਣ ਦੀ ਕੋਸ਼ਿਸ਼ ਕਰਦੀ ਹਾਂ ਤੇ ਮੈਂ ਬਹੁਤ ਸਾਰੀਆਂ ਚੀਜ਼ਾਂ ਲਿਖਦੀ ਰਹਿੰਦੀ ਸੀ ਤੇ ਮੇਰੀ ਸਕ੍ਰਿਪਟਿੰਗ ਅੱਛੀ ਹੋ ਗਈ ਕਿਉਂਕਿ ਮੈਂ ਕਹਾਣੀਆਂ ਵੀ ਲਿਖਦੀ ਹੁੰਦੀ ਹਾਂ।
ਹੂੰ ਹੂੰ ਹਾਂਜੀ। ਹੂੰ ਹੂੰ
ਤੇ ਉਸ ਚੱਕਰ ਦੇ ਵਿੱਚ ਜਦੋਂ ਮੈਂ ਲਿਖਦੀ, ਪਹਿਲਾਂ ਮੈਂ ਸਕ੍ਰਿਪਟਿੰਗ ਕਰਦੀ ਹਾਂ, ਇਸ ਤੋਂ ਬਾਅਦ ਨਾਲ ਦੀ ਨਾਲ ਉਹਨੂੰ ਬੋਲ ਦਿੰਦੀ ਹਾਂ। ਉਹ ਬਸ ਕਿਉਂਕਿ ਉਹਦੇ ਵਿੱਚ ਕਈ ਬੰਦੇ, ਰਾਈਟਰ ਬੰਦੇ ਵੀ ਇਹ ਕਹਿੰਦੇ ਨੇ ਕਿ ਜਿਹੜੇ ਤੂੰ ਉਹਦੇ ਵਿੱਚ ਭਾਰੀ ਸ਼ਬਦ ਪਾ ਦਿੰਦੀ ਆ, ਉਹ ਆਪੇ ਹੀ ਆ ਜਾਂਦੇ ਨੇ, ਮੈਨੂੰ ਨਹੀਂ ਪਤਾ ਲੱਗਦਾ।
ਠੀਕ ਹੈ। ਹੂੰ ਹੂੰ ਓਕੇ।
ਉਹ ਲੋਕਾਂ ਨੂੰ ਬਹੁਤ ਵਧੀਆ ਲੱਗੇ, ਤਾਂ ਹੀ ਕਰਕੇ ਮੇਰੇ ਨਾਲ ਮਤਲਬ ਕਿ ਸੀਨੀਅਰ ਕਿਸਮ ਦੀ ਆਡੀਅੰਸ ਵੀ ਜੁੜੀ ਸੀਗੀ।
ਬਿਲਕੁਲ ਜੀ, ਹਾਂਜੀ।
ਬਹੁਤ ਬਜ਼ੁਰਗ ਵੀ ਮੈਨੂੰ ਜਾਣਦੇ ਸੀ ਇਸ ਚੱਕਰ ਦੇ ਵਿੱਚ, ਤੇ ਉਹ ਮੈਨੂੰ ਵੀ ਨਹੀਂ ਪਤਾ ਲੱਗਦਾ ਵੀ ਮੈਂ ਕਿਵੇਂ ਬੋਲ ਲੈਂਦੀ ਹਾਂ।
ਹੂੰ। ਹਾਂਜੀ। ਕਿੰਨੇ ਕੁ ਪਿੰਡਾਂ ਦੀ ਸੈਰ ਕਰ ਚੁੱਕੇ ਹੋ ਹੁਣ ਤੱਕ?
300 ਤੱਕ ਹੋ ਗਏ ਹੋਣੇ ਆ।
ਅੱਛਾ।
ਹਾਂ, ਬਠਿੰਡਾ ਜ਼ਿਲ੍ਹਾ, ਮੁਕਤਸਰ, ਫਰੀਦਕੋਟ, ਕੋਟਕਪੂਰਾ, ਚੰਡੀਗੜ੍ਹ ਵੀ ਗਈ ਸੀ ਮੈਂ, ਮੋਹਾਲੀ ਦੇ, ਬਸ ਉਧਰਲੇ ਪਿੰਡ ਨਹੀਂ ਮੈਂ ਕੀਤੇ ਹੈਗੇ, ਬਟ ਵੈਸੇ ਸ਼ਹਿਰ ਮੈਂ ਸਾਰੇ ਕਰ ਲਏ, ਸਿਰਫ ਲੁਧਿਆਣਾ ਰਹਿ ਗਿਆ ਸਿਰਫ।
ਬਠਿੰਡਾ ਜ਼ਿਲ੍ਹਾ ਸਾਰਾ ਕਵਰ ਹੋ ਗਿਆ ਜੀ? ਹੂੰ। ਹਾਂਜੀ ਹਾਂਜੀ। ਓਕੇ।
ਹਾਂਜੀ।
ਸੋ ਵੱਖ-ਵੱਖ ਪਿੰਡਾਂ ਦਾ ਐਕਸਪੀਰੀਅੰਸ ਕਿਵੇਂ ਰਿਹਾ? ਜਿਵੇਂ ਹੁਣ ਲੋਕਾਂ ਨੂੰ ਮਿਲਦੇ ਆ ਜਾ ਕੇ, ਪਿੰਡਾਂ ਦੇ ਲੋਕ ਸਾਰੇ ਇੱਕੋ ਜਿਹੀ ਟੱਕਰਦੇ ਆ ਜਾਂ ਕੋਈ ਤੁਹਾਨੂੰ ਲੱਗਦਾ ਕਿ ਵੀ ਆਹ ਇੱਕ ਡਿਫਰੈਂਟ ਜਿਹੀ ਸੋਚ ਲਏ ਹੈਗੇ ਆ, ਜਾਂ ਏਰੀਆ ਵਾਈਜ਼ ਤੁਹਾਨੂੰ ਲੱਗਦਾ ਹੋਵੇ?
ਹੂੰ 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 ਮੈਨੂੰ ਲੱਗਦਾ ਪਿੰਡਾਂ ਵਾਲੇ ਸਭ ਤੋਂ ਵਧੀਆ ਹੁੰਦੇ ਨੇ, ਇੱਕੋ ਜਿਹੇ ਬੰਦੇ ਹੁੰਦੇ ਨੇ ਉਹ, ਕੋਈ ਜ਼ਿਆਦਾ ਫਰਕ ਨਹੀਂ।
ਹਾਂਜੀ। ਹੂੰ ਹੂੰ
ਇੱਕ ਅੱਧਾ ਬੰਦਾ ਹੁੰਦਾ ਚੀੜਾ ਜੋ ਨਿਕਲ ਜਾਂਦਾ, ਜਿਹਨੂੰ ਐਂ ਲੱਗਦਾ ਵੀ ਕੀ ਕਰਾਉਣੀ ਹੈ ਵੀਡੀਓ ਇੱਦਾਂ ਦਾ, ਉਹ ਬਿਲਕੁਲ ਰੇਅਰ ਇੱਕ ਅੱਧਾ।
ਹਾਂ।
ਬਟ ਪਿੰਡਾਂ ਵਾਲੇ ਬੰਦੇ ਇੰਨੇ ਕੁ ਜ਼ਿਆਦਾ ਪੋਲਾਈਟ ਹੁੰਦੇ ਨੇ, ਉਹਨਾਂ ਨੂੰ ਹੁੰਦਾ ਕਿ ਸਾਡੀ ਕੋਈ ਵੀਡੀਓ ਬਣਾਉਣਾ, ਉਹਨੂੰ ਚਾਅ ਹੀ ਹੁੰਦਾ ਇਹ ਚੀਜ਼ ਦਾ।
ਹੂੰ। ਬਿਲਕੁਲ ਜੀ। ਹੂੰ।
ਤੇ ਬਾਬੇ ਮੈਂ ਕਹਿੰਦੀ ਇੰਨੇ ਪਿਆਰ ਨਾਲ ਗੱਲ ਕਰਦੇ ਨੇ, ਭਾਈ ਗੁੱਡੀ ਇਹ ਵਰਡ ਯੂਜ਼ ਕਰਦੇ ਨੇ ਉਹ, ਬਹੁਤ ਸੋਹਣਾ ਲੱਗਦਾ।
ਹੂੰ। ਹਾਂਜੀ।
ਤੇ ਸਾਰੇ ਪਿੰਡਾਂ ਵਾਲੇ ਇੱਦਾਂ ਹੀ ਹੁੰਦੇ ਨੇ, ਜਿਹੜੇ ਮਤਲਬ ਕਿ ਕਹਿ ਸਕਦੇ ਆ ਜਲੰਧਰ ਦੀ ਸਾਈਡ ਵਾਲੇ ਪਿੰਡ ਵਾਲੇ ਹੋ ਗਏ, ਉਹਨਾਂ ਦਾ ਅਲੱਗ ਆ ਬੋਲਣ ਚੱਲਣ ਦਾ, ਉਹ ਜ਼ਿਆਦਾ ਫਰਕ ਨਹੀਂ।
ਹੂੰ। ਹੂੰ ਹੂੰ। ਹੂੰ।
ਸ਼ਹਿਰੀ ਤੇ ਪਿੰਡ, ਮਤਲਬ ਪਿੰਡ ਤੇ ਸ਼ਹਿਰ ਨੂੰ ਤੁਸੀਂ ਅੱਡ ਕਰ ਸਕਦੇ ਹੋ, ਪਿੰਡਾਂ ਨੂੰ ਅੱਡ ਨਹੀਂ ਕਰ ਸਕਦੇ।
ਬਿਲਕੁਲ ਜੀ, ਹਾਂਜੀ ਹਾਂ। ਸੋ ਮੈਮ, ਤੁਹਾਡੀ ਬੁੱਕ ਹੁਣੇ ਰੀਸੈਂਟਲੀ ਪਬਲਿਸ਼ ਹੋਈ ਹੈ, ਕਿਸ ਉਹਦੇ 'ਤੇ ਮਤਲਬ ਕਿ ਟੌਪਿਕ 'ਤੇ ਲਿਖੀ ਹੈ ਤੁਸੀਂ, ਉਹਦੇ ਵਿੱਚ ਕੀ ਕੀ ਜਾਣਕਾਰੀ ਤੁਸੀਂ ਦਿੱਤੀ ਹੈਗੀ ਹੈ?
ਹੂੰ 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 ਜਾਣਕਾਰੀ ਇਨ ਦਾ ਸੈਂਸ ਇਹ ਸੀਗੀ ਕਿ ਆਪਾਂ ਨਾ ਲੋਕਾਂ ਨੂੰ ਜਾਗਰੂਕ ਕਰਨ ਤੇ ਨਹੀਂ ਲੱਗੇ ਰਹੇ, ਜਾਂ ਆਪਾਂ ਇਹ ਨਹੀਂ ਚਾਹੁੰਦੇ ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ, ਮਤਲਬ ਕੁਛ ਵੀ ਕਹਿ ਲਓ, ਉਹ ਇੱਕ ਇਹੋ ਜਿਹਾ ਕੰਟੈਂਟ ਸੀਗਾ ਮੇਰੇ ਲਈ ਜੋ ਮੇਰੇ ਜਜ਼ਬਾਤ ਸੀਗੇ, ਜਿਹੜੇ ਬਸ ਮੈਂ ਇਹ ਚਾਹੁੰਦੀ ਸੀ ਕਿ ਮੇਰੀ ਫੈਮਿਲੀ ਪੜ੍ਹੇ।
ਹੂੰ ਹੂੰ। ਹੂੰ ਹੂੰ।
ਮੈਂ ਉਹ ਕਿਤਾਬ, ਹੁਣ ਤੁਸੀਂ ਕਹੋਗੇ ਕਿ ਉਹ ਕਿਤਾਬ ਫਿਰ ਐਂ ਤਾਂ ਘਰਦਿਆਂ ਨੂੰ ਇਹੀ ਸੁਣਾ ਦੇਣਾ ਸੀਗਾ, ਸੌਖਾ ਨਹੀਂ ਹੁੰਦਾ।
ਓਕੇ। ਹੂੰ ਹੂੰ।
ਕਈ ਵਾਰੀ ਕੋਈ ਗੱਲਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਫੈਮਿਲੀ ਨੂੰ ਕਰਨੀਆਂ ਹੁੰਦੀਆਂ ਨੇ, ਉਹ ਇਨਡਾਇਰੈਕਟ ਵੇ 'ਚ, ਜਿਵੇਂ ਲੈਟਰ ਨਹੀਂ ਲਿਖਦੇ ਹੁੰਦੇ, ਉਹ ਕਿਤਾਬ ਮੇਰੀ ਇੱਕ ਲੈਟਰ ਸੀ।
ਹੂੰ। ਹਾਂਜੀ ਹਾਂਜੀ।
ਹੁਣ ਇਹ ਵੀ ਨਹੀਂ ਹੈਗਾ ਵੀ ਉਹ 'ਚ ਇਸ਼ਕ ਦੇ ਬਾਰੇ ਲਿਖਿਆ ਤਾਂ ਮੇਰੇ ਪਿਓ ਨੂੰ ਇਹ ਸਮਝ ਆਵੇ ਕਿ ਹਾਂਜੀ ਮੈਂ ਰਿਲੇਸ਼ਨਸ਼ਿਪ ਦੇ ਵਿੱਚ ਆ ਜਾਂ ਇੱਦਾਂ ਕੁਛ, ਇਹ ਚੀਜ਼ਾਂ ਨਹੀਂ ਸੀ।
ਹਾਂ ਹਾਂ ਹਾਂ। ਹੂੰ ਹੂੰ।
ਬਸ ਇਹ ਸੀ ਕਿ ਅੰਦਰ ਭਰਿਆ ਪਿਆ ਸੀ ਜਿਹੜਾ ਮੈਂ ਦੱਸਣਾ ਚਾਹੁੰਦੀ ਸੀ ਕਿ ਮੈਂ ਇਹ ਵੀ ਫੀਲ ਕਰਦੀ ਹਾਂ, ਮੈਂ ਇੱਥੋਂ ਤੱਕ ਜਾਣਾ ਚਾਹੁੰਦੀ ਹਾਂ।
ਹੂੰ
ਸੋ ਉਹਦੇ ਵਿੱਚ ਸਾਰੇ ਕੁਦਰਤ ਦੇ ਰੰਗ ਸੀ, ਇਸ਼ਕ ਮੁਹੱਬਤ ਵੀ ਸੀ, ਪਿਓ ਬਾਰੇ ਵੀ ਸੀ, ਦਾਦਾ ਦਾਦੀ ਬਾਰੇ ਵੀ ਸੀ, ਕੁੜੀਆਂ ਬਾਰੇ ਵੀ ਸੀ, ਔਰਤਾਂ ਬਾਰੇ, ਸਭ ਕੁਝ ਲਿਖਿਆ ਹੋਇਆ ਉਹਦੇ ਵਿੱਚ।
ਹੂੰ।
ਉਹ ਕਵਿਤਾਵਾਂ ਨੇ ਬੇਸਿਕਲੀ।
ਹੂੰ। ਜਿਹੜੀਆਂ ਤੁਸੀਂ ਔਰਤਾਂ ਬਾਰੇ ਗੱਲ ਕੀਤੀ, ਇਸ ਦੇ 'ਚ ਮਤਲਬ ਕਿ ਮੋਸਟਲੀ Feminism ਨੂੰ ਲੈ ਕੇ ਹੈ ਨਾ ਤੁਹਾਡੀ ਜਿਹੜੀ ਆਪਣੀ ਰਹੀ ਹੈਗੀ ਆ, ਸੋ ਤੁਹਾਨੂੰ ਲੱਗਦਾ ਗਾ ਵੀ ਕਿੱਥੋਂ ਫੀਲ ਕਰਦੇ ਸੀ ਇਹ ਚੀਜ਼ ਵੀ 2026 ਦੇ ਵਿੱਚ ਵੀ ਅੱਜ ਵੀ ਕੁੜੀਆਂ ਨੂੰ ਰੋਕਿਆ ਜਾਂਦਾ ਗਾ?
ਹੂੰ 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 ਦੇਖੋ ਜੀ, ਉਹ ਕੁੜੀਆਂ ਬਿਲਕੁਲ ਨਹੀਂ ਸਮਝ ਸਕਦੀਆਂ ਜਿਹੜੀਆਂ ਘਰ ਤੋਂ ਬਾਹਰ ਰਹਿੰਦੀਆਂ ਨੇ ਤੇ ਉਹਨਾਂ ਦੇ ਘਰਦੇ ਉਹਨਾਂ ਨੂੰ ਪੁੱਛਦੇ ਤੱਕ ਨਹੀਂ।
ਹੂੰ।
ਉਹ ਕੁੜੀਆਂ ਨਹੀਂ ਸਮਝ ਸਕਦੀਆਂ।
ਓਕੇ।
ਜਿਵੇਂ ਆਪਾਂ ਜ਼ਿਆਦਾਤਰ ਕਹਿੰਦੇ ਨੇ ਵੀ ਕੁੜੀਆਂ ਵਿਗੜੀਆਂ ਹੋਈਆਂ ਨੇ ਅੱਜ ਕੱਲ੍ਹ, ਆਹ ਕੁੜੀ ਵੀ ਇੱਦਾਂ ਹੀ ਹੈ, ਇੱਦਾਂ ਹੀ ਹੈ। ਸਾਰੇ ਮੁੰਡੇ ਸਾਰੇ ਕੁੜੀਆਂ ਨੂੰ ਮਰਜ ਕਰਦੇ ਆ, ਠੀਕ ਹੈ, ਬਾਣੇ ਤੋਂ ਜੱਜ ਕਰਦੇ।
ਹੂੰ ਹੂੰ ਹੂੰ। ਹੂੰ।
ਹੁਣ ਤੁਸੀਂ ਵੀ ਪੈਂਟ ਸ਼ਰਟ ਪਾਈ ਹੈ ਤਾਂ ਫਿਰ ਮੈਂ ਕਹਿਣਾ ਤੁਸੀਂ ਚੱਕਵੇਂ ਹੋ, ਨਹੀਂ ਕਹਿ ਸਕਦੀ ਨਾ।
ਹੂੰ। ਬਿਲਕੁਲ ਜੀ।
ਕੱਪੜਿਆਂ ਤੋਂ ਜੱਜ ਕਰਦੇ ਨੇ। ਕੱਪੜੇ ਇਹ ਵੀ ਨਹੀਂ ਕਹਿੰਦੇ ਛੋਟੇ ਕੱਪੜੇ, ਹੁਣ ਮੈਂ ਨਾਰਮਲ ਕੱਪੜੇ ਪਾਏ ਨੇ, ਮੈਂ ਜੀਨਸ ਪਾਈ ਹੈ, ਇੱਥੋਂ ਵੀ ਮੁੰਡੇ ਜੱਜ ਕਰਦੇ ਨੇ।
ਹੂੰ। ਹੂੰ। ਬਿਲਕੁਲ ਜੀ।
ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਔਰਾ ਕਿਉਂ ਬਣਾਇਆ ਗਿਆ ਹਰ ਇੱਕ ਤਰ੍ਹਾਂ ਦਾ। ਤੇ ਅੱਜ ਦੀ ਜਨਰੇਸ਼ਨ ਦੇ ਵਿੱਚ ਵੀ ਇਹ ਚੀਜ਼ਾਂ ਹੈਗੀਆਂ ਨੇ। ਤੁਸੀਂ ਪਿੰਡ ਦੇ ਵਿੱਚ ਜਾ ਕੇ ਦੇਖੋ, ਮੈਂ ਪਿੰਡ ਦੇਖੇ ਨੇ, ਉਹ ਕੁੜੀਆਂ ਜਿਹੜੀਆਂ ਅੰਦਰੋਂ ਬਹੁਤ ਕੁਝ ਕਰਨਾ ਚਾਹੁੰਦੀਆਂ ਨੇ, ਉਹਨਾਂ ਦੇ ਮਾਪਿਓ ਅੱਜ ਵੀ ਉਹਨਾਂ ਨੂੰ ਅੱਖ ਦੀ ਘੂਰ ਨਾਲ ਘਰੇ ਬਿਠਾ ਦਿੰਦੇ ਨੇ, ਜਿਹੜੀਆਂ ਸਹੀ ਵੀ ਹੁੰਦੀਆਂ ਨੇ।
ਹੂੰ ਹੂੰ। ਹੂੰ। ਬਿਲਕੁਲ। ਹੂੰ।
ਤੇ ਫਿਰ ਇਹੋ ਜਿਹੀਆਂ ਕੁੜੀਆਂ ਜੋ ਬਿਲਕੁਲ ਘੁੱਟ-ਘੁੱਟ ਕੇ ਰਹਿੰਦੀਆਂ ਨੇ, ਉਹ ਕਈ ਵਾਰ ਤਾਂ ਇੱਕੋ ਦਮ ਜਦੋਂ ਬਾਹਰ ਨਿਕਲਦੇ ਨੇ, ਉਹ ਨਹੀਂ ਹੁੰਦਾ ਜਦੋਂ ਪਾਣੀ ਦੇ ਬੰਨ੍ਹ ਨੂੰ ਰੋਕਦੇ ਆ ਤੇ ਜਦੋਂ ਉਹਨੇ ਵਗਣਾ ਤਾਂ ਵਗ ਹੀ ਜਾਣਾ, ਜਦੋਂ ਵਗਦਾ ਫਿਰ ਆਪਾਂ ਨੂੰ ਤਕਲੀਫ ਹੁੰਦੀ ਹੈ ਵੀ ਇਹਨੇ ਬੰਨ੍ਹ ਵੀ ਤੋੜਤਾ, ਉਹ ਇਸ ਲਈ ਹੁੰਦਾ।
ਹਾਂਜੀ। ਹੂੰ। ਹੂੰ। ਤੁਹਾਨੂੰ ਇੱਦਾਂ ਨਹੀਂ ਲੱਗਦਾ ਕਿ ਵੀ ਜੇ ਰੋਕਿਆ ਜਾ ਰਿਹਾ ਹੈਗਾ, ਤਾਂ ਉਹ ਕਿਤੇ ਨਾ ਕਿਤੇ ਸੁਸਾਇਟੀ ਕਰਕੇ ਵੀ ਹੋ ਸਕਦਾ ਗਾ।
ਸੁਸਾਇਟੀ, ਮੈਨੂੰ ਇਹ ਦੱਸੋ, ਕੁੜੀਆਂ ਨੂੰ ਡਰ ਕਿਸ ਚੀਜ਼ ਤੋਂ ਆ? ਕੁੜੀਆਂ ਨੂੰ ਕੁੜੀਆਂ ਤੋਂ ਡਰ ਨਹੀਂ ਹੈਗਾ, ਕੁੜੀਆਂ ਨੂੰ ਮੁੰਡਿਆਂ ਤੋਂ ਡਰ ਆ।
ਹਾਂਜੀ ਹਾਂ, ਬਿਲਕੁਲ।
ਤੇ ਫਿਰ ਤੁਸੀਂ ਆਪਦੇ ਘਰ ਦੇ ਮਰਦਾਂ ਨੂੰ ਸਮਝਾਓ। ਮੈਂ ਲਿਟਰਲੀ, ਮੈਂ ਕੁੜੀ ਹਾਂ, ਮੈਂ ਅੱਜ ਵੀ ਜਦੋਂ ਵੀ ਕਿਤੇ ਵੀ ਜਾਂਦੀ ਹਾਂ, ਸਪੈਸੀਫਿਕਲੀ ਮੈਂ ਆਪਣੇ ਇੱਧਰਲੇ ਏਰੀਆ, ਬਠਿੰਡੇ ਏਰੀਆ ਦੀ ਗੱਲ ਕਰਦੀ ਹਾਂ, ਇੱਥੇ ਸਭ ਕੁਝ ਡਿਵੈਲਪ ਹੋ ਗਿਆ, ਇੱਕ ਚੀਜ਼ ਛੱਡ ਕੇ ਜਿਹੜੇ ਕਿ ਇੱਥੇ ਲੋਕਾਂ ਦੀ ਦੇਖਣੀ ਆ ਬਹੁਤ ਅਨਕੰਫਰਟੇਬਲ।
ਹੂੰ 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 ਹੂੰ
ਤੁਸੀਂ ਇਹ ਲਾ ਲਓ ਮੈਂ ਤੁਹਾਡੇ ਬੰਨੀ ਇੱਦਾਂ ਬੈਠੀ ਰਵਾਂ, ਤੁਸੀਂ ਮੈਨੂੰ ਜਾਣਦੇ ਨਾ ਹੋਵੇ, ਤੁਸੀਂ ਮੇਰੀ ਸ਼ਕਲ ਪਸੰਦ ਵੀ ਨਾ ਕਰਦੇ ਹੋਵੋ ਤੇ ਮੈਂ ਤੁਹਾਨੂੰ ਟਿਕ ਟਿਕੀ ਲਾ ਕੇ ਦੇਖੀ ਜਾਵਾਂ, ਤੁਹਾਨੂੰ ਕਿੰਨਾ ਅਨਕੰਫਰਟੇਬਲ ਫੀਲ ਹੋਊਗਾ।
ਹੂੰ। ਬਿਲਕੁਲ।
ਤੇ ਇਦਾਂ ਦੇ 100 ਮਰਦ ਲਗਾਤਾਰ ਸਾਨੂੰ ਦੇਖਦੇ ਹੁੰਦੇ ਨੇ, ਕਈ ਵਾਰ ਤਾਂ ਸਾਰੀ ਬੱਸ ਹੀ ਦੇਖ ਰਹੀ ਹੁੰਦੀ ਆ, ਸਾਰੇ ਜਿੱਥੇ ਵੀ ਖੜੇ ਹੋਈਏ ਬਹੁਤ ਗੰਦਾ ਲੱਗਦਾ ਹੈ।
ਹਾਂਜੀ। ਹਾਂ। ਹੂੰ।
ਕੁੜੀ ਨੂੰ ਐ ਲੱਗਦਾ ਪਤਾ ਨਹੀਂ ਵੀ ਮੈਂ ਕੀ ਇਦਾਂ ਦੀ, ਮੈਂ ਕੀ ਲੱਗ ਰਹੀ ਹਾਂ।
ਹਾਂ।
ਉਹ ਚੀਜ਼ ਬਿਆਨ ਨਹੀਂ ਕੀਤੀ ਜਾ ਸਕਦੀ ਸ਼ਬਦਾਂ ਦੇ ਵਿੱਚ, ਉਹ ਦਰਦ ਹੁੰਦਾ।
ਬਿਲਕੁਲ।
ਇੱਕ ਪਬਲਿਕ ਪ੍ਰਾਪਰਟੀ ਮੰਨ ਕੇ ਬਹਿ ਜਾਂਦੇ ਨੇ ਵੀ ਜੇ ਪਬਲਿਕ 'ਚ ਆ ਗਈ ਬਸ ਹੁਣ ਇਹਨੂੰ ਸਾਰੇ ਦੇਖਣਗੇ।
ਹੂੰ ਹੂੰ।
ਇੱਥੇ ਕੁੜੀਆਂ ਗਲਤ ਨਹੀਂ ਹੈਗੀਆਂ। ਮੈਂ ਉਹਨਾਂ ਕੁੜੀਆਂ ਦੀ ਗੱਲ ਨਹੀਂ ਕਰ ਰਹੀ ਜਿਹੜੀਆਂ ਆਪ ਕੁਛ ਨਸ਼ੇ ਪੱਤੇ 'ਚ ਜਾਂ ਕਹਿ ਸਕੋ ਗਲਤ ਕੰਮਾਂ ਦੇ ਵਿੱਚ ਨੇ, ਮੈਂ ਉਹਨਾਂ ਦੀ ਗੱਲ ਨਹੀਂ ਕਰ ਰਹੀ।
ਹਾਂਜੀ।
ਮੈਂ ਉਹਨਾਂ ਦੀ ਗੱਲ ਕਰ ਰਹੀ ਹਾਂ ਜੋ ਸਹੀ ਗੱਲ ਕਰਦੀਆਂ ਨੇ, ਜੋ ਮੁੰਡਿਆਂ ਦੇ ਪੱਖ ਦੀ ਵੀ ਗੱਲ ਕਰਦੀਆਂ, ਕਿਉਂਕਿ ਮੇਰੇ ਵੀ ਭਰਾ ਨੇ, ਮੈਂ ਉਹਨਾਂ ਨਾਲ ਵੀ ਮਾੜੀ ਨਹੀਂ ਹੋਣ ਦਊਂਗੀ, ਮੈਂ ਉਹਨਾਂ ਨੂੰ ਵੀ ਮਾੜਾ ਨਹੀਂ ਗਿਣੂੰਗੀ।
ਹੂੰ। ਹਾਂਜੀ। ਹੂੰ ਹੂੰ।
ਤਾਂ ਇਹ ਕਹਿੰਦੀ ਹਾਂ ਕਿ ਸੁਸਾਇਟੀ 'ਚ ਜੇ ਆਪਾਂ ਸਮਾਜ ਦੇ ਪੂਰਕ ਆ, ਮੁੰਡਾ ਵੀ ਪੂਰਕ ਹੈ ਸਮਾਜ ਦਾ ਤੇ ਕੁੜੀ ਵੀ, ਤਾਂ ਫਿਰ ਦੋਨਾਂ ਨੂੰ ਸਿਆਣੇ ਹੋਣਾ ਚਾਹੀਦਾ, ਦੋਨਾਂ ਨੂੰ ਸਿਆਣੇ ਹੋਣਾ ਚਾਹੀਦਾ, ਦੋਨਾਂ ਨੂੰ ਹੀ ਨਹੀਂ, ਕਿਉਂਕਿ ਘਰ ਦੇ ਤਾਂ ਦੋਨਾਂ ਨੂੰ ਇੱਕ ਸਮਾਨ ਹੀ ਸਮਝਣਗੇ।
ਬਿਲਕੁਲ ਜੀ। ਹੂੰ, ਬਿਲਕੁਲ। ਹਾਂ, ਮਾਪਿਆਂ ਵਾਸਤੇ ਤਾਂ ਦੋਨੇ ਇੱਕ ਸਮਾਨ ਨੇ।
ਹਾਂ, ਬਟ ਜਿਵੇਂ ਕਹਿ ਸਕਦੇ ਫਰਕ ਥੋੜ੍ਹਾ ਬਹੁਤ ਰੱਖ ਲੈਂਦੇ ਨੇ, ਉਹ ਸੁਸਾਇਟੀ ਕਰਕੇ ਹੁੰਦਾ।
ਹੂੰ
ਪਰ ਸੁਸਾਇਟੀ ਬਣਾਈ ਕਿਹਨੇ ਆ?
ਹੂੰ।
ਸੁਸਾਇਟੀ 'ਚ ਕੌਣ ਆਉਂਦਾ? ਆਪਾਂ ਹੀ ਸੁਸਾਇਟੀ 'ਚ ਆਉਂਦੇ ਹਾਂ। ਜੇ ਆਪਾਂ ਨਹੀਂ ਬਦਲਾਂਗੇ ਤਾਂ ਫਿਰ ਸੇਫ ਫੀਲ ਕੌਣ ਕਰਾਊਗਾ?
ਆਪਾਂ ਹੀ ਆਉਂਦੇ ਹਾਂ।
ਅਗਲੀ ਜਨਰੇਸ਼ਨ ਆਪਾਂ ਹੀ ਹੈ। ਆਪਾਂ ਨਹੀਂ ਸਿਆਣੇ ਹੋਵਾਂਗੇ ਤੇ ਹੋਰ ਕੌਣ ਹੋਊਗਾ?
ਹੂੰ। ਬਿਲਕੁਲ ਜੀ। ਫਿਰ ਉਹੀ ਗੱਲ ਤੁਰੀ ਆਉਂਦੀ ਹੈ ਵੀ ਚੱਲ ਇੱਕ ਮੈਂਹ ਲਿਬੜਦੀ ਸੌ ਨੂੰ ਲਬੇੜਦੀ ਹੈਗੀ ਆ।
ਹੂੰ
ਚਲੋ ਹੁੰਦੇ ਤਾਂ ਕੋਈ ਜੇ 10 ਖੜ੍ਹੇ ਆ ਤਾਂ ਵਿੱਚੋਂ ਕੋਈ 2-4 ਹੋਣਗੇ ਹੈ ਨਾ, ਤਾਂ ਪਰ ਉਹ ਸਾਰਿਆਂ ਨੂੰ ਹੀ ਉਸ ਨਿਗਾਹ ਨਾਲ ਹੀ ਦੇਖ ਲੈਂਦੇ ਹੈਗੇ ਵੀ ਹਾਂ ਇਹ ਤਾਂ ਕੰਮ ਗਲਤ ਹੀ ਆ।
ਹੂੰ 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 ਹੂੰ।
ਸੋ ਚਲੋ ਅਗਲੀ ਗੱਲ, ਤੁਸੀਂ ਹੁਣ ਅੱਗੇ ਦਾ ਤੁਹਾਡਾ ਕੀ ਪਲਾਨ ਹੈਗਾ ਗਾ? ਤੁਸੀਂ ਇਸ ਅਵੇਅਰਨੈਸ ਨੂੰ ਲੈ ਕੇ ਕੀ ਸੋਚਿਆ ਗਾ ਅੱਗੇ?
ਮੈਂ ਇਹ ਸੋਚਿਆ, ਮੈਂ ਕੋਈ ਬਾਹਲਾ ਵੱਡਾ ਤੀਰ ਨਹੀਂ ਮਾਰਨਾ ਚਾਹੁੰਦੀ ਜਾਂ ਮੈਂ ਬਾਹਲਾ ਵੱਡਾ ਤੀਰ ਮਾਰ ਨਹੀਂ ਲਿਆ ਹੈਗਾ, ਬਟ ਮੈਂ ਚਾਹੁੰਦੀ ਹਾਂ ਕਿ ਤੁਹਾਡੇ ਬੇਸਿਕ ਰਾਈਟਸ, ਤੁਸੀਂ ਐਟਲੀਸਟ ਇੰਨੇ ਕੁ ਜ਼ਿਆਦਾ ਅਵੇਅਰ ਹੋਵੋ, ਤੁਸੀਂ ਐਜੂਕੇਟਡ ਹੋਵੋ, ਤੁਸੀਂ ਕਿਤੇ ਵੀ ਖੜ੍ਹੇ ਹੋ ਤੁਹਾਡਾ ਔਰਾ ਬੁਰਾ ਨਾ ਹੋਵੇ, ਤੁਹਾਡੇ ਤੋਂ ਲੋਕ ਇੰਸਪਾਇਰ ਹੋਣ।
ਹੂੰ ਹੂੰ। ਹਾਂਜੀ। ਹੂੰ ਹੂੰ ਹੂੰ। ਬਿਲਕੁਲ। ਹੂੰ।
ਹੁਣ ਜਿਵੇਂ ਆਪਾਂ ਫਰਜ਼ ਕਰੋ ਇੱਥੇ ਬੈਠੇ ਹਾਂ, ਤੁਸੀਂ ਕਿਸੇ ਸੈਲੈਬ੍ਰਿਟੀ ਨਾਲ ਪੋਡਕਾਸਟ ਕਿਉਂ ਨਹੀਂ ਕੀਤਾ? ਮੈਂ ਤੁਹਾਡੇ ਤੋਂ ਸਵਾਲ ਪੁੱਛਦੀ ਹਾਂ, ਚਲੋ ਦੱਸੋ।
ਇਹ ਨਹੀਂ ਜ਼ਰੂਰੀ ਨਹੀਂ ਲੱਗਦਾ ਚੀਜ਼ ਵੈਸੇ, ਕਿਉਂਕਿ ਮੈਨੂੰ ਲੱਗਿਆ ਵੀ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੀਦੀ ਹੈਗੀ ਆ। ਸੋਚ ਸਹੀ ਲੱਗੀ, ਆਪਾਂ ਤਾਂ ਸੋਚ ਵੇਖ ਕੇ ਕਰ ਲਿਆ।
ਤੁਸੀਂ ਚਾਹੁੰਦੇ ਹੋ ਕਿ ਸੁਸਾਇਟੀ ਇੱਦਾਂ ਹੀ ਠੀਕ ਹੁੰਦੀ ਹੈ, ਤੁਸੀਂ ਹਰੇਕ ਬੰਦੇ ਨਾਲ ਗੱਲਬਾਤ ਕਰਨਾ ਜਾਣੋ, ਤੁਹਾਨੂੰ ਪਤਾ ਹੋਵੇ ਕਿ ਦੂਸਰਾ ਬੰਦਾ ਕਿੱਦਾਂ ਗੱਲ ਕਰ ਰਿਹਾ ਤੇ ਹਰ ਇੱਕ ਨੂੰ ਗੱਲ ਕਰਨ ਦਾ ਮੌਕਾ ਮਿਲੇ ਤੇ ਹਰੇਕ ਦੀ ਗੱਲ ਸੁਣੀ ਜਾਵੇ।
ਹੂੰ। ਹਾਂਜੀ। ਹਾਂਜੀ।
ਮੈਂ ਚਾਹੁੰਦੀ ਹਾਂ ਕਿ ਜੇ ਮੈਂ ਇੱਥੇ ਬੋਲ ਰਹੀ ਹਾਂ, ਮੈਂ ਕੋਈ ਬਾਹਲੀ ਵੱਡੀ ਸਟਾਰ ਤਾਂ ਬਣਨ ਨਹੀਂ ਲੱਗੀ ਹਲੇ, ਹੈ ਨਾ, ਤਾਂ ਮੈਂ ਚਾਹੁੰਦੀ ਹਾਂ ਕਿ ਨਾਲ ਦੀਆਂ ਕੁੜੀਆਂ ਵੀ ਮੈਨੂੰ ਦੇਖ ਕੇ ਥੋੜ੍ਹਾ ਜਿਹਾ ਇਹ ਚੀਜ਼ ਫੀਲ ਕਰਨ ਕਿ ਇਹ ਜੇ ਸਾਡੇ ਵਿੱਚੋਂ ਉੱਠੀ ਹੈ, ਸਾਡੇ ਵਰਗੇ, ਕਿਉਂਕਿ ਮੈਂ ਅੱਜ ਵੀ ਜੇ ਕਿਸੇ ਨੂੰ ਬੁਲਾਉਣਾ ਤਾਂ ਮੈਂ ਉੱਦਾਂ ਹੀ ਬੁਲਾਉਂਦੀ ਹਾਂ।
ਹੂੰ ਹੂੰ। ਹਾਂਜੀ। ਹੂੰ।
ਮੈਂ ਕਿਹੜਾ ਕੁਛ ਜ਼ਿਆਦਾ ਕਰ ਲਿਆ, ਮੈਂ ਇਨਫਲੂਐਂਸਰ ਹੀ ਬਣੀ ਹਾਂ, ਕਿਹੜਾ ਜ਼ਿਆਦਾ ਕੁਛ ਕੀਤਾ।
ਹਾਂਜੀ ਹਾਂ, ਬਿਲਕੁਲ।
ਇਨਫਲੂਐਂਸਰਾਂ ਦਾ ਵੈਸੇ ਹੀ ਨਾਮ ਬੜਾ ਬਦਨਾਮ ਕਰ ਰੱਖਿਆ ਸਾਰਿਆਂ ਨੂੰ, ਹੁਣ ਇਨਫਲੂਐਂਸਰਾਂ ਵੀ ਮਰਜ ਕਰ ਦਿੰਦੇ ਨੇ।
ਹੂੰ। ਹਾਂਜੀ ਹਾਂ।
ਤਾਂ ਮੈਨੂੰ ਆਇਆ ਵੀ ਮੇਰੇ ਨਾਲ ਦੀਆਂ ਜਿਹੜੀਆਂ ਭੂਆ ਹੋਣੀਆਂ ਨੇ ਜਾਂ ਕਹਿ ਲਓ ਵੀ ਮੇਰੀਆਂ ਭੈਣਾਂ ਨੇ, ਉਹ ਸਾਰੀਆਂ ਦੇਖ ਕੇ ਮੈਨੂੰ ਖੁਸ਼ ਹੋਣ ਕਿ ਹਾਂ ਇਹ ਕਰ ਸਕਦੀ ਤਾਂ ਅਸੀਂ ਵੀ ਕਰ ਸਕਦੇ ਹਾਂ।
ਹੂੰ। ਬਿਲਕੁਲ, ਹਾਂਜੀ। ਮਤਲਬ ਕਿ ਇੱਕ ਚੀਜ਼ ਆ, ਤੁਸੀਂ ਹੁਣ ਚਲੋ ਇਹ ਚੀਜ਼ ਨਾ ਆਪਾਂ ਵਿਆਹ 'ਤੇ ਵੀ ਐਪਲੀਕੇਬਲ ਹੁੰਦੀ ਹੈਗੀ ਆ।
ਹੂੰ
ਤੁਸੀਂ ਹੁਣ ਕਹਿ ਰਹੇ ਜੇ ਮੰਨ ਕੇ ਚੱਲੋ ਵੀ ਆਪਾਂ ਜੇ ਆਪਦੀ ਮਰਜ਼ੀ ਨਾਲ ਕਰਾ ਲੈਂਦੇ ਹਾਂ ਤਾਂ ਉਹ 'ਤੇ ਵੀ ਪ੍ਰੋਬਲਮ ਖੜੀਆਂ ਹੋ ਜਾਂਦੀਆਂ ਅਗਾਂਹ ਜਾ ਕੇ, ਜੇ ਘਰਦਿਆਂ ਦੀ ਮਰਜ਼ੀ ਨਾਲ ਕਰਾ ਲੈਂਦੇ ਤਾਂ ਉਹ ਜੈਨੂਅਨ ਗੱਲ ਆ ਵੀ ਚਲੋ ਹੋ ਹੀ ਜਾਂਦੀਆਂ ਗਾ।
ਹੂੰ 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 ਹਾਂਜੀ।
ਇਸ ਚੀਜ਼ ਨੂੰ ਤੁਸੀਂ ਕਿਵੇਂ ਲੈਂਦੇ ਹੈਗੇ ਆ?
ਦੇਖੋ ਜੀ, ਅੰਡਰਸਟੈਂਡਿੰਗ ਵਰਡ ਬਹੁਤ ਵੱਡਾ ਹੈ।
ਹਾਂਜੀ।
ਜੇ ਤਾਂ ਤੁਹਾਡੀ ਅੰਡਰਸਟੈਂਡਿੰਗ ਬਹੁਤ ਲਾਜਵਾਬ ਹੈ ਤਾਂ ਤੁਹਾਡੀ ਮੈਰਿਜ ਕਿਹੜੀ ਮਰਜ਼ੀ ਹੋਵੇ।
ਹੂੰ।
ਯਾਰ ਖੂਹ 'ਚ ਧੱਕਾ ਦੇਣਾ ਹੁੰਦਾ, ਖੂਹ 'ਚ ਛਾਲ ਆਪ ਮਾਰੋ ਜਾਂ ਘਰ ਦੇ ਮਰਵਾ ਦੇਣ, ਉਹ ਖੂਹ ਹੀ ਹੁੰਦਾ ਜਿਹਦੇ 'ਚ ਤੁਸੀਂ ਇੱਕ ਵਾਰੀ ਚਲੇ ਗਏ ਮੁੜ ਕੇ ਤੁਸੀਂ ਨਿਕਲਦੇ ਨਹੀਂ।
ਹੂੰ।
ਪਰ ਅੰਡਰਸਟੈਂਡਿੰਗ ਮੇਨ ਹੁੰਦੀ ਹੈ। ਤੁਹਾਡੀ ਅੰਡਰਸਟੈਂਡਿੰਗ ਹੀ ਨਹੀਂ, ਤੁਸੀਂ ਕਿਸ ਤਰੀਕੇ ਨਾਲ ਗੱਲ ਕਰ ਲਓ।
ਹਾਂਜੀ।
ਹੁਣ ਤੁਹਾਨੂੰ ਕੋਈ ਅਣਜਾਣ ਕੁੜੀ ਲਾ ਲਓ, ਤੁਹਾਨੂੰ ਬਿਲਕੁਲ ਪਸੰਦ ਨਾ ਹੋਵੇ, ਤੁਹਾਡਾ ਘਰ ਦੇ ਵਿਆਹ ਕਰ ਦੇਣ, ਤੁਸੀਂ ਪੂਰੀ ਜ਼ਿੰਦਗੀ ਰਹਿਣਾ ਰਹਿ ਲਓਗੇ?
ਹੂੰ। ਨਹੀਂ, ਇਹ ਤਾਂ ਚੀਜ਼ ਗਲਤ ਆ, ਹਾਂਜੀ।
ਫਿਰ ਕੁੜੀਆਂ ਕਿਵੇਂ ਕਰ ਲੈਣ?
ਹੂੰ।
ਹੁਣ ਸਾਨੂੰ ਸ਼ਕਲ ਵੀ ਨਹੀਂ ਪਸੰਦ ਹੁੰਦੀ ਮੁੰਡੇ ਦੀ ਤੇ ਸਾਡਾ ਵਿਆਹ ਕਰਕੇ ਤਰ ਦਿੰਦੇ ਨੇ ਵੀ ਲਓ ਜੀ ਜਨਰੇਸ਼ਨ ਵੀ ਇਹਦੇ ਨਾਲ, ਤੁਹਾਡੀ ਸੱਤ ਜਨਮ ਵੀ ਇਹਦੇ ਨਾਲ।
ਹੂੰ। ਹੂੰ। ਹੂੰ।
ਉਹ ਚੀਜ਼ ਔਖੀ ਹੈ ਨਾ।
ਹੂੰ।
ਜੇ ਕੋਈ ਇਹਦੇ ਤੇ ਗੱਲ ਕਰ ਰਿਹਾ ਤਾਂ ਕਿਉਂ ਜੱਜ ਕਰਦੇ ਨੇ ਵੀ ਜੀ ਪੋਡਕਾਸਟ ਦੇ ਜ਼ਰੀਏ ਆਪਦੀ ਫੈਮਿਲੀ ਨੂੰ ਦੱਸ ਰਹੀ ਹੈ ਵੀ ਹਾਂਜੀ ਮੇਰਾ ਵਿਆਹ ਕਰ ਦਿਓ ਮੇਰੀ ਮਰਜ਼ੀ ਦੇ ਨਾਲ। ਇਹ ਗੱਲ ਨਹੀਂ ਹੁੰਦੀ।
ਹੂੰ। ਹਾਂਜੀ।
ਇੱਕ ਅੰਡਰਸਟੈਂਡਿੰਗ ਚਾਹੁੰਦੇ ਹਾਂ ਅਸੀਂ ਸੇਫ ਚੀਜ਼ ਚਾਹੁੰਦੇ ਵੀ ਸਾਡੀ ਸੇਫਟੀ ਹੋਵੇ,
ਹੂੰ, ਬਿਲਕੁਲ।
ਕਿਉਂਕਿ ਐਕਸਟਰਾ ਮੈਰਿਟਲ ਅਫੇਅਰ ਵੀ ਮੁੰਡੇ ਰੱਖ ਲੈਂਦੇ ਨੇ, ਕੁੜੀਆਂ ਵੀ ਰੱਖ ਲੈਂਦੀਆਂ ਨੇ।
ਹੂੰ। ਹੂੰ।
ਤੇ ਕਹਿ ਸਕਦੇ ਇਸ ਤੋਂ ਬਾਅਦ ਕੁੜੀਆਂ ਨਾਲ ਬਹੁਤ ਵਾਰੀ ਗਲਤ ਵੀ ਹੁੰਦਾ, ਧੱਕਾ ਵੀ ਹੁੰਦਾ, ਵਿਆਹ ਤੋਂ ਬਾਅਦ ਵੀ ਧੱਕਾ ਹੁੰਦਾ।
ਹਾਂਜੀ। ਹੂੰ। ਹੂੰ।
ਮੁੰਡਿਆਂ ਨਾਲ ਜਿਹੜਾ ਹੁੰਦਾ ਚਲੋ ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ, ਪਰ ਮੈਂ ਜੇ ਇੱਥੇ ਕੁੜੀਆਂ ਦੀ ਗੱਲ ਕਰ ਰਹੀ ਹਾਂ, ਇਸੇ ਲਈ ਕਹਿੰਦੇ ਆ ਕਿ ਵਿਆਹ ਜਿਹੜਾ ਹੈਗਾ ਉਹ ਅੰਡਰਸਟੈਂਡਿੰਗ ਤੋਂ ਬਿਨਾਂ ਨਹੀਂ ਹੋਣਾ ਚਾਹੀਦਾ।
ਹੂੰ। ਕੋਈ ਅੰਡਰਸਟੈਂਡਿੰਗ ਇਨ ਦਾ ਸੈਂਸ, ਹੁਣ ਮੇਰੀ ਗੱਲ ਸੁਣੋ, ਆਪਾਂ ਕੋਈ ਵੀ ਚੀਜ਼ ਹੈ, ਚਲੋ ਠੀਕ ਹੈ, ਇੱਕ ਵਾਰੀ ਆਪਾਂ ਸ਼ਰਤਾਂ ਰੱਖ ਲੈਂਦੇ ਹਾਂ ਸਾਹਮਣੇ ਵੀ ਹਾਂ ਭਾਈ ਮੈਨੂੰ ਆਹ ਚੀਜ਼ਾਂ ਨਹੀਂ ਪਸੰਦ, ਵੀ ਤੂੰ ਇਹ ਚੀਜ਼ਾਂ ਚੇਂਜ ਕਰ, ਅਤੇ ਮੁੰਡਾ ਕਹਿੰਦਾ ਕੁੜੀ ਨੇ ਮੈਨੂੰ ਤੇਰੀਆਂ ਆਹ ਚੀਜ਼ ਨਹੀਂ ਪਸੰਦ, ਤੂੰ ਇਹ ਚੀਜ਼ਾਂ ਚੇਂਜ ਕਰ।
ਹੂੰ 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 ਹੂੰ
ਇਸ ਚੀਜ਼ ਨੂੰ ਕਹਿੰਦੇ ਪਏ ਹੋ ਤੁਸੀਂ?
ਦੇਖੋ, ਕਮੀਆਂ ਤਾਂ ਬੰਦਾ ਜਦੋਂ ਇੱਕ ਇਨਸਾਨ ਨੂੰ ਪਿਆਰ ਕਰਨ ਲੱਗ ਜਾਂਦਾ, ਕਮੀਆਂ ਤਾਂ ਬੰਦਾ ਆਪੇ ਉਹਦੀਆਂ ਪਸੰਦ ਕਰਨ ਲੱਗ ਜਾਂਦਾ।
ਹੂੰ। ਹੂੰ।
ਬੰਦਾ ਕਿੱਦਾਂ ਦਾ ਮਰਜ਼ੀ ਹੋਵੇ।
ਹੂੰ। ਹੂੰ।
ਹੁਣ ਨੈਣ ਨਕਸ਼ ਸਭ ਦੇ ਸੋਹਣੇ ਨਹੀਂ ਹੁੰਦੇ, ਰੰਗ ਰੂਪ ਸਭ ਤੇ ਨਹੀਂ ਚੜਿਆ ਹੁੰਦਾ, ਆਪਾਂ ਫੇਰ ਵੀ ਬੰਦੇ ਨੂੰ ਪਸੰਦ ਕਰ ਲੈਂਦੇ ਹਾਂ।
ਹੂੰ। ਹੂੰ। ਹੂੰ।
ਅੰਡਰਸਟੈਂਡਿੰਗ ਇਹ ਹੈ ਕਿ ਕੁੜੀ ਥੋੜ੍ਹਾ ਜਿਹਾ ਜਾ ਕੇ ਵੀ ਸਮਝੇ ਕਿ ਮੈਂ ਨਵੇਂ ਘਰੇ ਆ ਗਈ ਹਾਂ, ਤੇ ਨਵੇਂ ਘਰ ਵਾਲੇ ਵੀ ਇਹ ਚੀਜ਼ ਸਮਝਣ ਕਿ ਇਹਨੂੰ ਥੋੜ੍ਹਾ ਟਾਈਮ ਲੱਗੂਗਾ।
ਹਾਂ, ਵੀ ਹਜੇ ਨਵੀਂ ਆਈ ਆ। ਹੂੰ।
ਵੀ ਹੁਣ ਮੰਨ ਲਓ ਆਪਾਂ ਜਦੋਂ ਜਨਮੇ ਸੀ, ਆਪਾਂ ਹੌਲੀ ਹੌਲੀ ਸਿੱਖਿਆ ਨਾ ਸਭ ਕੁਛ। ਚਲੋ ਉਹਨਾਂ ਟਾਈਮ ਤਾਂ ਨਹੀਂ ਲੱਗੂ ਕਿਉਂਕਿ IQ level ਵੀ ਕੁੜੀ ਦਾ ਜ਼ਿਆਦਾ ਹੁੰਦਾ, ਉਹ ਬੱਚਾ ਤਾਂ ਨਹੀਂ ਹੈਗੀ।
ਹੂੰ। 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 ਬਿਲਕੁਲ।
ਬਟ ਗੱਲ ਐ ਆ ਵੀ ਥੋੜ੍ਹਾ ਜਿਹਾ ਸਮਝੋ ਵੀ ਜੇ ਅਸੀਂ ਉਹਨੂੰ ਕੁੜੀ ਬਣਾ ਕੇ ਲੈ ਕੇ ਆਏ ਹਾਂ, ਜੇ ਨੂੰਹ ਬਣਾ ਕੇ ਲੈ ਕੇ ਆਏ ਤਾਂ ਉਹਨੂੰ ਕੁੜੀ ਬਣਾ ਕੇ ਰੱਖੀਏ।
ਬਿਲਕੁਲ।
ਤੇ ਕੁੜੀ ਵੀ ਸਮਝੇ ਜੇ ਮੇਰੀ ਮਾਂ ਝਿੜਕ ਦਿੰਦੀ ਸੀ ਤੇ ਮੈਂ ਉਦੋਂ ਕਿੰਨਾ ਕੁ ਖਲਾਰਾ ਪਾਉਂਦੀ ਸੀ, ਮੈਂ ਉਹਦੇ ਨਾਲ ਵੀ ਤਾਂ ਦੁਬਾਰਾ ਬੋਲ ਹੀ ਪੈਂਦੀ ਸੀ, ਤਾਂ ਫਿਰ ਸੇਮ ਇੱਜ਼ਤ ਉਹ ਉਹਦੀ ਸੱਸ ਨੂੰ ਕਿਉਂ ਨਹੀਂ ਦੇ ਸਕਦੀ?
ਹੂੰ। ਹਾਂ। ਹੂੰ। ਹੂੰ।
ਮੇਰੀ ਇਹ ਮਤਲਬ ਕਿ ਟੋਨ ਆ ਕਿ ਅੰਡਰਸਟੈਂਡਿੰਗ ਇਹ ਹੈ, ਤੁਸੀਂ ਦੋਨਾਂ ਪਰਿਵਾਰਾਂ ਨੂੰ ਇਕੱਠਾ ਕਰਨਾ ਸਿੱਖੋ।
ਬਿਲਕੁਲ ਜੀ।
ਮੁੰਡਾ ਵੀ ਫਸ ਜਾਂਦਾ ਹੈ, ਜਮਾਂ ਵਿਚਾਲੇ ਫਸ ਜਾਂਦਾ ਹੈ, ਮੁੰਡੇ ਦੀ ਕੰਡੀਸ਼ਨ ਬਾਰੇ ਕੋਈ ਨਹੀਂ ਬੋਲਦਾ, ਜਿਵੇਂ ਮੇਰੇ ਫਾਦਰ ਸਾਹਿਬ ਹੀ ਲਾ ਲਓ, ਜੇ ਮਾਂ ਦੀ ਸੁਣਦਾ ਹੈ ਤਾਂ ਫਸ ਗਿਆ, ਜੇ ਘਰ ਵਾਲੇ ਦੀ ਸੁਣਦਾ।
ਹੂੰ, ਫਸ ਜਾਂਦਾ ਜੀ। ਹੂੰ। ਹੂੰ। ਹੂੰ।
ਪਰ ਮੁੰਡਾ ਇੰਨਾ ਕੁ ਸਮਝੇ ਕਿ ਮੈਂ ਇੱਕ ਕੁੜੀ ਨੂੰ ਵਿਆਹ ਕੇ ਲਿਆਇਆ ਤਾਂ ਉਹਦੀ ਮਾਂ ਵੀ ਸਮਝੇ, ਤੇ ਇੱਧਰੋਂ ਕੁੜੀ ਵੀ ਸਮਝੇ ਕਿ ਉਹਦਾ ਮਾਂ ਤੇ ਪੁੱਤ ਦਾ ਇੱਕ ਰਿਸ਼ਤਾ ਹੈ, ਮੈਂ ਖਰਾਬ ਨਹੀਂ ਕਰਨਾ ਉਹ।
ਹੂੰ। ਹੂੰ। ਹਾਂ, ਬਿਲਕੁਲ ਜੀ।
ਇਹ ਅੰਡਰਸਟੈਂਡਿੰਗ ਆ ਮੇਰੇ ਹਿਸਾਬ ਨਾਲ। ਕਮੀਆਂ ਦੀ ਗੱਲ ਨਹੀਂ ਹੁੰਦੀ, ਕਮੀਆਂ ਤਾਂ ਸਭ 'ਚ ਹੀ ਹੁੰਦੀਆਂ ਨੇ, ਉਹ ਤਾਂ ਬਾਅਦ 'ਚ ਠੀਕ ਹੋ ਜਾਂਦੀਆਂ ਨੇ।
ਹੂੰ। ਹੂੰ।
ਮੇਰੇ ਦਾਦੇ ਹੁਣੀ ਵੀ ਹੈਗੇ ਨੇ, ਕਮੀਆਂ ਕੁਮੀਆਂ ਚੱਲੀ ਜਾਂਦੀਆਂ ਨੇ।
ਹਾਂਜੀ। <chuckles> ਹਾਂ, ਮੈਰਿਜ ਤਾਂ ਚਲੋ ਹੁੰਦੀ ਹੈ ਤੇ ਚੜ੍ਹਦੀਆਂ ਵੀ ਸਿਰੇ ਵੀ ਚੜ੍ਹਦੀਆਂ ਹੀ ਆ, ਬਈ ਤਾਂ ਰੇਅਰ ਕੇਸ ਹੁੰਦਾ ਗਾ, ਚਲ ਜਿਹੜਾ ਕੋਈ ਹੋ ਜਾਂਦਾ ਗਾ।
ਉਹ ਗੱਲਾਂ ਨਹੀਂ ਹੁੰਦੀਆਂ, ਹਾਂ ਹਾਂ।
ਸੋ ਰਮਨ ਮੈਮ, ਅਗਲਾ ਜਿਹੜਾ ਤੁਸੀਂ ਵਿਆਹ ਦੀ ਗੱਲ ਕੀਤੀ, ਇੱਕ ਨਾ ਜਦੋਂ ਮੁੰਡੇ ਦੀ ਸਿਚੁਏਸ਼ਨ ਮੈਂ ਜੇ ਬਿਆਨ ਕਰਾਂ, ਇੱਕ ਮੁੰਡਾ ਤਾਂ ਮੁੰਡਾ ਨਾ ਘੁੱਟਦਾ ਰਹਿੰਦਾ ਗਾ, ਇਹ ਡਿਪਰੈਸ਼ਨ ਦਾ ਕਾਰਨ ਵੀ ਬਣਦਾ ਗਾ, ਕਿਉਂਕਿ ਦੇਖੋ ਫਿਰ ਉਹੀ ਗੱਲ ਵੀ ਡਰਿੰਕ 'ਤੇ ਵੀ ਆ ਜਾਂਦੀ ਗੱਲ ਹੈ ਨਾ, ਵੀ ਮੁੰਡਾ ਚਲੋ ਕਰਨ ਲੱਗ ਜਾਂਦਾ, ਕਿਉਂਕਿ ਉਹ ਚੀਜ਼ਾਂ ਜੇ ਉਹਦੀ ਵਾਈਫ ਨਾਲ ਗੱਲ ਕਰਦਾ ਗਾ ਉਹ, ਤਾਂ ਮਾਂ ਪਿਓ ਕਹਿ ਦਿੰਦੇ ਆ ਵੀ ਹਾਂ ਭਈ ਤੂੰ ਤਾਂ ਉੱਧਰ ਹੀ ਹੁਣ ਝੁਕੀ ਜਾਂਦਾ ਗਾ।
ਹੂੰ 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 ਹੂੰ
ਜੇ ਉਹ ਆਪਦੇ ਮਾਂ ਪਿਓ ਨਾਲ ਜਿਵੇਂ ਪਹਿਲਾਂ ਰਹਿੰਦਾ ਉਵੇਂ ਰਹਿੰਦਾ ਗਾ, ਤਾਂ ਫਿਰ ਉਹ ਕੁੜੀ ਕਹਿ ਦਿੰਦੇ ਵੀ ਇਹ ਤਾਂ ਤੂੰ ਤਾਂ ਵੀ ਮੈਨੂੰ ਤਾਂ ਦੱਸਦਾ ਨਹੀਂ ਕੋਈ ਗੱਲਬਾਤ।
ਹੂੰ
ਸੋ ਇਹਦੇ ਕਰਕੇ ਰਿਸ਼ਤੇ ਨਾ ਖਰਾਬ ਹੋ ਜਾਂਦੇ ਕਿਤੇ ਨਾ ਕਿਤੇ।
ਹੂੰ।
ਤਾਂ ਇਹਦੇ ਵਿੱਚ ਮੇਨ ਆਪਾਂ ਕਸੂਰਵਾਰ ਕਿਹਨੂੰ ਕਹਿੰਦੇ ਆ, ਮੁੰਡੇ ਨੂੰ ਜਾਂ ਵੀ ਉਹਦਾ ਵੀ ਇੱਕ ਕੰਫਰਟੇਬਲ ਹੋਣਾ, ਇੱਕ ਪੁੱਛ ਰਿਹਾ ਗਾ ਮੈਂ।
ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਤਾਂ ਦੋਨੇ ਪਾਸੇ ਕਸੂਰ ਹੁੰਦਾ, ਕੁੜੀ ਦਾ ਵੀ, ਮੁੰਡੇ ਦਾ ਵੀ, ਤੇ ਜਿਹੜੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਉਹਨਾਂ ਦਾ ਵੀ।
ਹੂੰ। ਬਿਲਕੁਲ ਜੀ। ਹੂੰ। ਹੂੰ।
ਉਹੀ ਗੱਲ ਆ, ਤੁਸੀਂ ਇੰਨਾ ਕੁ ਸਮਝੋ ਕਿ ਹੁਣ ਅਸੀਂ ਉਹਦੇ ਤੇ ਇੰਨਾ ਦਬਾਅ ਨਾ ਪਾਈਏ। ਇੱਕ ਤੁਸੀਂ ਬੜੀ ਸੋਹਣੀ ਗੱਲ ਕਹੀ ਵਿੱਚ ਦੀ, ਕਹਿੰਦੇ ਵੀ ਮੁੰਡਾ ਡਰਿੰਕ ਕਰਨ ਲੱਗ ਜਾਂਦਾ।
ਹੂੰ। ਹੂੰ।
ਮੇਰੀ ਦਾਦੀ ਤੇ ਬਹੁਤ ਸਾਰੇ ਤੂਫਾਨ ਆਏ ਹੋਣਗੇ, ਬੀਬੀਆਂ ਤੇ, ਆਪਾਂ ਸਾਰੀਆਂ ਤੇ ਲਾ ਲੈਂਦੇ ਹਾਂ, ਕੁੱਟਮਾਰ ਵੀ ਖਾਂਦੀ ਰਹੀਆਂ ਉਹ।
ਹੂੰ। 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 ਹਾਂ, ਪਹਿਲਾਂ ਚੱਲਦਾ ਸੀ ਕੰਮ।
ਉਹ ਕਿਉਂ ਨਹੀਂ ਕਰਦੀਆਂ? ਟੈਨਸ਼ਨਾਂ ਤਾਂ ਉਹਨਾਂ ਨੂੰ ਵੀ ਬੜੀਆਂ ਸੀ, ਉਹਨਾਂ ਨੇ ਤਾਂ ਬੱਚੇ ਵੀ ਪੈਦਾ ਕੀਤੇ ਨੇ, ਸਰੀਰ ਖਰਾਬ ਹੋ ਜਾਂਦੇ ਸੀ। ਬੰਦਿਆਂ ਦੇ ਸਰੀਰ ਨਹੀਂ ਖਰਾਬ ਹੋਏ, ਬੰਦੇ ਬਾਹਰ ਘੁੰਮ ਕੇ ਚਾਰ ਬੰਦਿਆਂ ਨਾਲ ਗੱਲ ਕਰਦੇ ਸੀ, ਔਰਤ ਉਸੇ ਛੱਪੜ 'ਚ ਲੱਗੀ ਰਹਿੰਦੀ ਸੀ ਕੰਮ ਕਰਦੀ ਪੂਰੀ ਜ਼ਿੰਦਗੀ।
ਹੂੰ। ਹਾਂ। ਹੂੰ। ਹੂੰ।
ਉਹਨੇ ਕਿਉਂ ਨਹੀਂ ਦਾਰੂ ਪੀਤੀ? ਆਪਣੀ ਜਗ੍ਹਾ ਠੀਕ ਹੋ ਵੀ ਮੁੰਡਾ ਚਾਰੇ ਪਾਸੇ ਫਸ ਜਾਂਦਾ।
ਹੂੰ। ਹੂੰ।
ਮੈਂ ਵੀ ਤੁਹਾਨੂੰ ਕਿਹਾ ਸੀ ਕਿ ਮੁੰਡਾ ਚਾਰੇ ਪਾਸੇ ਫਸ ਜਾਂਦਾ, ਫਿਰ ਘਰ ਵਾਲੀ ਉਹਨਾਂ ਕੁ ਕੰਫਰਟ ਦੇਵੇ ਉਹਨੂੰ, ਉਹਨੂੰ ਬੁੱਕਲ ਦੇਵੇ, ਉਹਨੂੰ ਰੋਣ ਲਈ ਬੁੱਕਲ ਦੇਵੇ।
ਹੂੰ। ਹੂੰ।
ਮੁੰਡਾ ਉਹਦੇ ਮੂਹਰੇ ਰੋ ਸਕਦਾ ਜਿਹਦਾ ਸਭ ਤੋਂ ਵੱਧ ਕਰਦਾ, ਜਾਂ ਤਾਂ ਉਹ ਮਾਂ ਹੁੰਦੀ ਹੈ ਜਾਂ ਘਰ ਵਾਲੀ ਹੁੰਦੀ ਹੈ।
ਬਿਲਕੁਲ। ਹੂੰ।
ਮਾਂ ਮੂਹਰੇ ਉਹ ਨਿਆਣਾ ਹੁੰਦਾ ਰੋਂਦਾ, ਬੱਚਾ ਹੁੰਦਾ ਉਹ, ਬਸ ਉਹਨੂੰ ਮਾਂ ਚਾਹੀਦੀ ਹੁੰਦੀ ਹੈ, ਇੱਕ ਫੀਮੇਲ ਚਾਹੀਦੀ ਚਾਹੀਦੀ ਹੈ।
ਹੂੰ। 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 ਬਿਲਕੁਲ ਜੀ। ਹਾਂ।
ਤੇ ਜੇ ਘਰ ਵਾਲੀ ਉਹਨੂੰ ਇੰਨਾ ਅੰਡਰਸਟੈਂਡ ਕਰੇ ਵੀ ਚੱਲ ਕੋਈ ਨਹੀਂ। ਉਹ ਲੜਾਈਆਂ ਕਾਹਦੇ ਪਿੱਛੇ ਹੁੰਦੀਆਂ ਨੇ ਵੀ ਮੇਰੀ ਸੱਸ ਨੇ ਮੈਨੂੰ ਇਹ ਕਹਿਤਾ, ਦੇਖੋ ਮੈਂ ਵਿਆਹੀ ਨਹੀਂ ਹੋਈ, ਐਵੇਂ ਮੇਰੇ ਫਿਰ ਮੁੜ ਕੇ ਇੱਥੇ ਲੋਕੀ ਕਹਿਣਗੇ ਵੀ ਗੁਰਲੀਨ ਚੋਪੜਾ ਵਾਂਗੂ ਇਹਨੇ ਵੀ ਕਰਾ ਲੈਣਾ ਬਾਅਦ ਚ, ਜਿਵੇਂ ਬੋਲਦੇ ਰਹਿੰਦੇ ਨੇ।
ਹੂੰ। ਹਾਂ। ਹੂੰ। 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 <laughs> ਹਾਂ। ਹਾਂ।
ਉਹ ਗੱਲ ਨਹੀਂ, ਇੱਕ ਸਮਝ ਹੁੰਦੀ ਆ, ਇੱਕ ਮੈਚੁਰਿਟੀ ਆ ਜਾਂਦੀ ਹੈ।
ਹੂੰ। ਹੂੰ।
ਤਾਂ ਮੈਨੂੰ ਲੱਗਦਾ ਵੀ ਮੁੰਡੇ ਨੂੰ ਵੀ ਸਮਝਣਾ ਚਾਹੀਦਾ, ਮੁੰਡੇ ਨੂੰ ਵੀ ਸਮਝਾਉਣਾ ਚਾਹੀਦਾ।
ਬਿਲਕੁਲ। ਹੂੰ। ਹੂੰ।
ਸਮਝਣਾ ਇਨ ਦਾ ਸੈਂਸ ਵੀ ਕੁੜੀ ਸਮਝੇ ਉਹਨੂੰ, ਇਸ ਲੈਵਲ 'ਚ ਕਹਿ ਰਹੀ ਹਾਂ ਮੈਂ ਵੀ।
ਬਿਲਕੁਲ, ਹਾਂ। ਨਹੀਂ, ਜਿਹੜੇ ਮੁੰਡੇ ਹੁੰਦੇ ਆ ਨਾ, ਮੈਂ ਇੱਕ ਜੈਨੂਅਨ ਗੱਲ ਦੱਸਦਾ, ਜਦੋਂ ਆਪਾਂ ਮੰਨ ਕੇ ਚੱਲੋ ਕਿਸੇ ਆਪਦੀ ਫੈਮਿਲੀ ਨਾਲ ਘੁੰਮਣ ਜਾਂਦੇ ਹਾਂ, ਠੀਕ ਆ, ਭਾਵੇਂ ਆਪਣੀ ਮਾਂ ਨਾਲ ਚੱਲ ਗਏ, ਭੈਣ ਨਾਲ ਆ, ਹੈ ਨਾ, ਜਾਂ ਵਾਈਫ ਨਾਲ ਆ, ਜਾਂ ਮੰਨ ਕੇ ਚੱਲੋ ਇੱਕ ਮੁੰਡਾ ਆਪਦੀ ਗਰਲਫ੍ਰੈਂਡ ਨਾਲ ਜਾਂਦਾ ਗਾ, ਤਾਂ ਉੱਥੇ ਜਿਹੜੀ ਮੇਰੀ ਸੋਚ ਆ, ਮੁੰਡਾ ਨਾ ਇੰਜੋਏ ਘੱਟ ਕਰਦਾ ਗਾ, ਕੁੜੀ ਹੁੰਦੀ ਆ ਜਾਂ ਫੈਮਿਲੀ ਉਹ ਇੰਜੋਏ ਕਰਦੇ।
ਹੂੰ ਹੂੰ ਹੂੰ
ਉਹਦਾ ਕਾਰਨ ਇਹ ਹੁੰਦਾ ਵੀ ਮੁੰਡਾ ਉੱਥੇ ਸਿਰਫ ਸੇਫਟੀ ਦਾ ਖਿਆਲ ਰੱਖਦਾ ਗਾ, ਵੀ ਹਾਂ ਵੀ ਜਗ੍ਹਾ ਸੇਫ ਆ ਕਿ ਨਹੀਂ ਸੇਫ, ਜਿੱਥੇ ਮੈਂ ਲੈ ਕੇ ਬੈਠਾ ਕੋਈ ਚਾਰ ਬੰਦੇ ਇੱਥੇ ਕੋਈ ਗਲਤ ਕੰਮ ਤਾਂ ਨਹੀਂ ਕਰੀ ਜਾਂਦੇ ਜਿਹਦੇ ਨਾਲ ਕੋਈ, ਕਿਉਂਕਿ ਬੰਦਾ ਇਕੱਲਾ ਹੁੰਦਾ ਗਾ ਆਪਦੀ, ਜੇ ਕੋਈ ਮੰਨ ਕੇ ਚੱਲੋ ਕਿ ਦੋ ਚਾਰ ਜਣੇ ਕੋਈ ਉਹੋ ਜਿਹੇ ਆ ਗਏ ਹੈ ਨਾ, ਤਾਂ ਮੁੰਡਾ ਇਸ ਚੀਜ਼ ਦੇ ਵਿੱਚ ਘੁੱਟਣ ਤੇ ਇਹ ਚੀਜ਼ ਵੀ ਲੜਾਈ ਦਾ ਕਾਰਨ ਬਣਦੀ ਹੈ ਵੀ ਹਾਂ ਤੂੰ ਤਾਂ ਗੱਲ ਹੀ ਨਹੀਂ ਕਰਦਾ, ਤੂੰ ਤਾਂ ਆਸੇ-ਪਾਸੇ ਦੇਖੀ ਜਾਂਦਾ ਹੈਗਾ।
ਹੂੰ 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 ਕਿ ਕਿਸ ਸਿਚੁਏਸ਼ਨ ਦੇ ਵਿੱਚ ਆ, ਜਾਂ ਬੰਦਾ ਵੀ ਐਕਸਪ੍ਰੈਸ ਕਰਨਾ ਸਿੱਖੇ।
ਹੂੰ
ਕਹਿੰਦੇ ਨੇ ਮੁੰਡੇ ਰੋਂਦੇ ਨਹੀਂ ਹੁੰਦੇ, ਮੈਨੂੰ ਲੱਗਦਾ ਜਿਹੜਾ ਮੁੰਡਾ ਰੋ ਪੈਂਦਾ ਨਾ, ਉਹ ਸਭ ਤੋਂ ਜ਼ਿਆਦਾ ਸਿਆਣਾ ਹੁੰਦਾ, ਵੀ ਉਹਨੂੰ ਰੋਣਾ ਚਾਹੀਦਾ।
ਹੂੰ
ਤੁਸੀਂ ਆਪਦੀਆਂ ਫੀਲਿੰਗਸ ਨਹੀਂ ਐਕਸਪ੍ਰੈਸ ਕਰ ਪਾ ਰਹੇ, ਸਭ ਤੋਂ ਵੀਕ ਹੋ।
ਹੂੰ
ਤੇ ਕੁੜੀ ਜੇ ਆਪਦਾ ਰੋਣਾ ਰੋਕ ਸਕਦੀ ਆ ਤਾਂ ਉਹ ਸਟਰੋਂਗ ਹੋ ਚੁੱਕੀ ਹੈ।
ਬਿਲਕੁਲ। ਹੂੰ ਉਹ ਸਟਰੋਂਗ ਹੋ ਚੁੱਕੀ ਹੈ, ਹਾਂ।
ਮਤਲਬ ਓਪੋਜ਼ਿਟ ਚੀਜ਼ ਨੂੰ ਆਪਾਂ ਫੋਲੋ ਕਰੀਏ।
ਹੂੰ
ਬਸ ਇਹ ਵੀ ਬਿਆਨ ਕਰਨਾ ਸਿੱਖੋ ਕਿ ਮੈਂ ਇਸ ਕਰਕੇ ਠਹਿਰਾਅ ਦੇ ਵਿੱਚ ਬੋਲੋ ਕਿ ਦੇਖੋ ਤੁਸੀਂ ਆਪਦਾ ਇੰਜੋਏ ਕਰੋ, ਕੋਈ ਦਿੱਕਤ ਨਹੀਂ, ਬਟ ਮੈਨੂੰ ਇੱਥੇ ਧਿਆਨ ਦੇਣਾ ਪਊ ਕਿਉਂਕਿ ਕਿਸੇ ਮੈਨੂੰ ਬੰਦੇ ਤੇ ਇੱਥੇ ਮਾਹੌਲ ਨਹੀਂ ਠੀਕ ਲੱਗ ਰਿਹਾ।
ਹੂੰ ਹੂੰ ਹੂੰ
ਫਿਰ ਮੈਨੂੰ ਇੱਥੇ ਸਵਾਲ ਆ ਗਿਆ ਵੀ ਤੁਸੀਂ ਹਜੇ ਮਾਹੌਲ 'ਚ ਲੈ ਕੇ ਕਿਉਂ ਜਾਂਦੇ ਹੋ?
ਕਿ ਸਾਰੇ ਕਿਤੇ ਬਣਿਆ ਪਿਆ,
ਕਿਹਨੇ ਬਣਾਇਆ?
ਬਣਾਇਆ ਵੀ ਚਲੋ ਸਾਰਾ ਕੁਛ ਹੈ ਦੇਖੋ।
ਤੁਸੀਂ ਮੈਂ ਇੱਥੇ ਤੁਹਾਨੂੰ ਟਾਰਗੇਟ ਨਹੀਂ ਕਰ ਰਹੀ, ਤੁਹਾਡੇ ਤੇ ਤੁਹਾਨੂੰ ਮਤਲਬ ਕੁਛ ਕਹਿ ਨਹੀਂ ਰਹੀ, ਚੁੱਭਵੀਂ ਗੱਲ ਨਹੀਂ ਕਹਿ ਰਹੀ, ਪਰ ਤੁਸੀਂ ਵੀ ਲਾ ਲਓ, ਚਾਰ ਮੁੰਡੇ 'ਚ ਜਾ ਕੇ ਬੈਠੇ ਹੋਵੋਗੇ ਨਾ, ਤੁਸੀਂ ਵੀ ਛਲਾਰੂ ਬਣ ਜਾਓਗੇ ਵਿੱਚ ਜਾ ਕੇ।
ਹੂੰ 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 ਸਾਰੇ ਇਹ ਚੀਜ਼ ਹੁੰਦੀ ਹੈ, ਸੋਚ ਚੇਂਜ ਹੋ ਜਾਂਦੀ ਆ।
ਸੇਮ ਚੀਜ਼ ਹੁੰਦੀ ਹੈ। ਪਰ ਕੁੜੀਆਂ ਨਹੀਂ ਐਂ ਕਰਦੀਆਂ ਸੀ, ਚਾਰ ਕੁੜੀਆਂ ਖੜੀਆਂ ਹੋਈਆਂ ਵੀ ਅਸੀਂ ਕਿਹੜਾ ਕਹਿੰਦੇ ਵੀ ਇਹਨੂੰ ਚੱਕ ਕੇ ਲੈ ਜਾਂਗੇ ਅਸੀਂ। ਕੁੜੀਆਂ ਨਹੀਂ ਕਰਦੀਆਂ, ਇਹ ਹਵਸ ਹੁੰਦੀ ਹੈ, ਇਹ ਹਰੇਕ 'ਚ ਹੈਗੀ ਹੈ।
ਹਾਂ। ਹੂੰ
ਪਿਓ ਮੇਰਾ ਮੇਰੇ ਕੋਲ ਹੀ ਮੇਰਾ ਬਾਪੂ ਆ, ਮੇਰਾ ਭਰਾ ਮੇਰੇ ਕੋਲ ਹੀ ਮੇਰਾ ਭਰਾ ਹੈ।
ਹਾਂ।
ਬਾਹਰ ਜਾ ਕੇ ਕੀ ਕਰਦਾ ਮੈਨੂੰ ਨਹੀਂ ਪਤਾ, ਉਹਨਾਂ ਦੀ ਧੀ ਮੈਂ ਉਹਨਾਂ ਕੋਲ ਹੀ ਆ, ਬਾਹਰ ਜਾ ਕੇ ਮੈਂ ਕੀ ਕਰ ਰਹੀ ਉਹਨਾਂ ਨੂੰ ਕੀ ਪਤਾ।
ਹੂੰ ਹੂੰ
ਤਾਂ ਸੁਸਾਇਟੀ ਜੇ ਖੁਦ ਸਮਝੇ, ਹੁਣ ਜਿਵੇਂ ਲਾ ਲਓ ਫੋਰਨ ਕੰਟਰੀਜ਼ 'ਚ ਆ, ਉੱਥੇ ਕ੍ਰਾਈਮ ਜੇ ਰੇਟ ਆਪਾਂ ਇਸ ਲੈਵਲ 'ਤੇ ਘੱਟ ਕਹਿ ਦਈਏ ਹੈ ਜਾਂ ਨਹੀਂ, ਉਹਦੇ ਆਪਾਂ ਗੱਲ ਨਹੀਂ ਕਰਦੇ, ਜਾਂ ਮੈਂ ਕੋਈ ਸਟੱਡੀ 'ਤੇ ਗੱਲ ਨਹੀਂ ਕਰ ਰਹੀ।
ਹੂੰ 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 ਹੂੰ
ਉੱਥੇ ਇੱਕ ਸਮਝ ਆ, ਮੈਂ ਜਿੱਥੇ ਹੁਣ ਜਿਹੜੇ ਸ਼ਹਿਰ 'ਚ ਸ਼ਿਫਟ ਹੋ ਚੁੱਕੀ ਹਾਂ, ਉੱਥੇ ਲੋਕ ਤਾਂ ਨਹੀਂ ਤਾੜਦੇ, ਕੁੜੀ ਆਪੇ ਸੇਫ ਫੀਲ ਕਰਦੀ ਆ, ਹੋਰ ਕੀ ਹੁੰਦਾ।
ਹਾਂ। ਹੂੰ
ਹੁਣ ਉਹ ਐਂ ਤਾਂ ਕਿਸੇ ਦੇ ਮਨ 'ਚ ਕੀ ਚੱਲ ਰਿਹਾ ਆਪਾਂ ਨੂੰ ਕੀ ਪਤਾ।
ਬਿਲਕੁਲ ਜੀ।
ਜਿਹਨੇ ਮਿਚਕਮੁਣੇ ਬੰਦੇ ਵੀ ਬਹੁਤ ਹੁੰਦੇ ਨੇ ਜਿਨ੍ਹਾਂ ਨੇ ਕ੍ਰਾਈਮ ਕਰਨਾ ਹੁੰਦਾ, ਉਹ ਦੱਸ ਕੇ ਥੋੜ੍ਹਾ ਨਾ ਕਰਦੇ ਆ।
ਹੂੰ ਹੂੰ ਹੂੰ
ਬਾਕੀ ਰਹੀ ਗੱਲ ਸੇਫਟੀ ਦੀ, ਮੈਂ ਕਹਿੰਦੀ ਜਿਹੜੀ ਕੁੜੀ ਤੁਹਾਡੇ ਨਾਲ ਜਾ ਰਹੀ ਆ ਉਹ ਇੰਨੀ ਕੁ ਕੱਬੀ ਹੋਣੀ ਚਾਹੀਦੀ ਹੈ ਵੀ ਉਹਨੂੰ ਖੁਦ ਪਤਾ ਹੋਣਾ ਚਾਹੀਦਾ ਵੀ ਮੇਰੀ ਸੇਫਟੀ ਕਿੱਥੇ ਹੈ ਕਿ ਨਹੀਂ।
ਹੂੰ
ਉਹਨੂੰ ਇਹ ਪਤਾ ਹੋਵੇ ਮੇਰੀ ਇੱਜ਼ਤ ਸਭ ਤੋਂ ਮੂਹਰੇ ਆ, ਬਾਕੀਆਂ ਦੀ ਇੱਜ਼ਤ ਬਾਅਦ 'ਚ, ਮੇਰੇ ਮਾਂ ਪਿਓ ਦੀ ਇੱਜ਼ਤ ਵੀ ਬਾਅਦ 'ਚ, ਪਹਿਲਾਂ ਮੇਰੀ ਆ।
ਬਿਲਕੁਲ ਹਾਂ। ਹੂੰ ਹਾਂ, ਇਹ ਤਾਂ ਚੀਜ਼ ਹੈ ਹੀ ਸਹੀ ਹੈ।
ਹੂੰ
ਸੋ ਅੱਗੇ ਤੁਹਾਡੇ ਕੀ ਪਲਾਨ ਹੈਗੇ ਅਗਾਂਹ ਨੂੰ, ਤੁਸੀਂ ਕਿਹੜੇ ਪਾਸੇ ਨੂੰ ਰੁਝਾਨ ਕੀਤਾ ਹੋਇਆ, ਆਪਦਾ ਲਿਖਣ ਵੱਲ ਕੀਤਾ ਹੋਇਆ ਜਾਂ ਐਜ਼ ਏ ਇਨਫਲੂਐਂਸਰ ਹੀ ਅਗਾਂਹ ਨੂੰ ਜਾਣਾ ਗਾ ਜੀ?
ਹੂੰ ਮੈਨੂੰ ਲੱਗਦਾ ਕਿ ਬੰਦੇ 'ਚ ਜਿਹੜੀਆਂ ਕਮੀਆਂ ਹੁੰਦੀਆਂ ਨੇ ਨਾ, ਉਹਨਾਂ ਨੂੰ ਪੂਰਾ ਕਰ ਲੈਣਾ ਚਾਹੀਦਾ, ਜਿਹੜਾ ਸਕਿੱਲ ਹੁੰਦਾ ਉਹ 'ਤੇ ਕੰਮ ਕਰਨਾ ਚਾਹੀਦਾ।
ਹੂੰ ਹੂੰ
ਤਾਂ ਮੈਨੂੰ ਲੱਗਦਾ ਮੈਂ ਰਾਈਟਿੰਗ ਕਰੀਅਰ ਦੇ ਵਿੱਚ ਆਪਦਾ ਕਰੀਅਰ ਬਣਾ ਸਕਦੀ ਹਾਂ, ਕਿਉਂਕਿ ਬਹੁਤ ਜ਼ਿਆਦਾ ਸੁਪਨੇ ਰੱਖੇ ਹੋਏ ਨੇ ਅਤੇ ਉਮੀਦਾਂ ਇੰਨੀਆਂ ਕੁ ਜ਼ਿਆਦਾ ਨੇ, ਲੱਗਦਾ ਵੀ ਮੈਂ ਪੂਰਾ ਕਰ ਜੂੰਗੀ।
ਹੂੰ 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 ਓਕੇ। ਹੂੰ ਹੂੰ
ਸੋ ਉਹ ਨਾ ਡਿਸਕ੍ਰਾਈਬ ਨਹੀਂ ਕਰ ਸਕਦੀ ਮੈਂ, ਬਸ ਲੱਗੇ ਹੋਏ ਆ, ਇਹੀ ਸੋਚਦੀ ਹਾਂ ਕਿ ਇਸੇ ਵੇ ਦੇ ਵਿੱਚ ਚੱਲਦੀ ਜਾਵਾਂ ਹੌਲੀ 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 ਅਤੇ ਕਿਤੇ ਜਾ ਕੇ ਪਹੁੰਚ ਹੀ ਜਾਊਂਗੀ।
ਹੂੰ ਹੂੰ ਹੂੰ
ਬਟ ਹਾਂ ਵੀ ਇਨਫਲੂਐਂਸਿੰਗ ਲਾਈਨ ਦੇ ਵਿੱਚ ਥੋੜ੍ਹਾ ਐਕਟਿੰਗ ਹੋਊਗੀ, ਸਿੱਖ ਗਈ, ਆਉਂਦੀ ਨਹੀਂ ਹੈਗੀ, ਸਿੱਖ ਗਈ ਤਾਂ ਕੁਛ ਬਣ ਜੂੰਗੀ, ਜਾਂ ਰਾਈਟਰ ਬਣ ਗਈ, ਰਾਈਟਰ ਬਣ ਜੂੰਗੀ।
ਹੂੰ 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 ਬਿਲਕੁਲ ਜੀ।
ਬਟ ਇੱਦਾਂ ਵੀ ਸਕਿੱਲਸ 'ਤੇ ਕੰਮ ਕਰਨਾ ਚਾਹੀਦਾ।
ਹੂੰ
ਫਿਲਹਾਲ ਤਾਂ ਮੈਂ ਆਪਣੀਆਂ ਕਮੀਆਂ ਨੂੰ ਪੂਰਾ ਕਰ ਰਹੀ ਹਾਂ।
ਓਕੇ।
ਹੂੰ।
ਅਤੇ ਕੋਈ ਲਾਈਨਾਂ ਜਿਹੜੀਆਂ ਤੁਹਾਡੇ ਦਿਲ ਦੇ ਕਰੀਬ ਹੋਣ, ਜਿਹੜੇ ਤੁਸੀਂ ਲਿਖੀਆਂ ਹੋਣ ਕੋਈ?
ਦਿਲ ਦੇ ਕਰੀਬ, ਦਿਲ ਦੇ ਕਰੀਬ ਤਾਂ ਮੈਂ ਤੁਹਾਨੂੰ ਇੱਕ ਸ਼ੇਅਰ ਸੁਣਾ ਦਿੰਦੀ ਹਾਂ। ਮੇਰੇ ਨਾ, ਮੈਂ ਜਿਸ ਕੰਪਨੀ 'ਚ ਪਹਿਲਾਂ ਕੰਮ ਕਰਦੀ ਸੀਗੀ, ਉਹ ਕੰਪਨੀ ਨਾਲ ਮੇਰਾ ਕਾਫੀ ਵਧੀਆ ਐਕਸਪੀਰੀਅੰਸ ਰਿਹਾ, ਜਿਨ੍ਹਾਂ ਨੇ ਮੈਨੂੰ ਐਕਸਪੀਰੀਅੰਸ ਦਿੱਤਾ, ਜਿਨ੍ਹਾਂ ਨੇ ਮੈਨੂੰ ਬਣਾਇਆ ਸੀਗਾ।
ਹੂੰ ਹੂੰ ਹੂੰ
ਹਾਂ ਵੀ ਹੁਨਰ ਮੇਰੇ 'ਚ ਵੀ ਸੀ ਅਤੇ ਉਹਨਾਂ 'ਚ ਵੀ ਕੈਪੇਬਿਲਿਟੀ ਸੀ ਵੀ ਉਹਨਾਂ ਨੇ ਮੈਨੂੰ ਮੌਕਾ ਦਿੱਤਾ।
ਹੂੰ ਬਿਲਕੁਲ।
ਤਾਂ ਉਹਨਾਂ ਨੇ ਮੇਰੇ ਤੋਂ 3 ਵਾਰੀ ਇਹ ਸ਼ੇਅਰ ਸੁਣਿਆ ਸੀਗਾ, ਮੈਂ ਤੁਹਾਨੂੰ ਉਹ ਸੁਣਾ ਦਿੰਦੀ ਹਾਂ।
ਓਕੇ। ਹਾਂਜੀ।
ਇਹ ਕੀ ਇਤਫਾਕ ਹੋਇਆ, ਇਹ ਕੀ ਇਤਫਾਕ ਹੋਇਆ, ਉਹ ਮੇਰੇ ਪਾਸ ਹੋਇਆ, ਮੈਂ ਜਦੋਂ ਉਹਨੂੰ ਦੂਰ ਕੀਤਾ ਉਹ ਮੇਰੇ ਤੋਂ ਨਾਰਾਜ਼ ਹੋਇਆ।
ਹੂੰ ਹੂੰ ਹੂੰ
ਅਦਾ ਨਾਲ ਨਹੀਂ ਸਮਝ ਨਾਲ ਮਾਰਿਆ, ਅਦਾ ਨਾਲ ਨਹੀਂ ਸਮਝ ਨਾਲ ਮਾਰਿਆ।
ਹੂੰ
ਕੱਲ੍ਹ ਮੇਰਾ ਮਾਲਕ ਸੀ ਤੇ ਅੱਜ ਮੇਰਾ ਦਾਸ ਹੋਇਆ, ਕੱਲ੍ਹ ਮੇਰਾ ਮਾਲਕ ਸੀ ਤੇ ਅੱਜ ਮੇਰਾ ਦਾਸ ਹੋਇਆ।
ਵਾਹ, ਬਹੁਤ ਖੂਬ ਜੀ।
ਇਹਦੇ 'ਚ ਕੋਈ ਮੇਰਾ ਹੁਣ ਐ ਨਹੀਂ ਸੀਗਾ ਵੀ ਮੈਂ ਰੋਮਾਂਟਿਸਿਜ਼ਮ 'ਤੇ ਕਿਉਂ ਬੋਲਤਾ, ਇਹ ਜਸਟ ਤੁਸੀਂ ਪੁੱਛਿਆ ਕਿ ਦਿਲ ਦੇ ਕਰੀਬ ਵੀ ਜੋ ਯਾਦ ਆਇਆ, ਜੋ ਸੋਹਣਾ ਲੱਗਦਾ, ਜੋ ਤੁਹਾਨੂੰ ਵੀ ਸੋਹਣਾ ਲੱਗੂ, ਬਸ ਉਹ ਬੋਲਿਆ।
ਹੂੰ। ਹਾਂ ਚਲੋ ਵੀ ਹਾਂ। ਹੂੰ। ਕਈ ਵਾਰੀ ਹੁੰਦਾ ਨਾ ਕੋਈ ਚੀਜ਼ ਆਪਣੇ ਦਿਮਾਗ ਦੇ ਵਿੱਚ ਰਹਿੰਦੀ ਵੀ ਹਾਂ ਮੈਂ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਆਹ ਚੀਜ਼ ਲਿਖੀ ਗਈ।
ਹਾਂਜੀ ਹਾਂਜੀ।
ਜੇ ਨਹੀਂ ਹਾਂ ਚਲੋ ਉਹ ਤਾਂ ਸੋਚ ਆਪਾਂ ਕਿਸੇ ਦੀ ਸੋਚ ਨਹੀਂ ਚੇਂਜ ਕਰ ਸਕਦੇ ਹੈਗੇ।
ਹੂੰ। ਹਾਂਜੀ ਹਾਂਜੀ।
ਹੂੰ। ਸੋ ਅਗਲਾ ਮੇਰਾ ਸਵਾਲ ਇਹ ਹੈ ਵੀ ਜਿਹੜਾ ਤੁਸੀਂ ਹੁਣ ਸ਼ਿਫਟ ਹੋਏ ਚਲੋ ਹੋਰ ਸ਼ਹਿਰ ਦੇ ਵਿੱਚ, ਤੁਹਾਨੂੰ ਇੱਥੋਂ ਨਾਲੋਂ ਤੇ ਉੱਥੇ ਦਾ ਡਿਫਰੈਂਸ ਕਿਵੇਂ ਲੱਗਿਆ?
ਹਾਂਜੀ।
ਕਿਉਂਕਿ ਉੱਥੇ ਮੁੰਡੇ ਥੋੜ੍ਹੇ ਜਿਹੇ ਹੋਰ ਹਿਸਾਬ ਕਿਤਾਬ ਦੇ ਹੈਗੇ ਆ, ਇੱਥੇ ਫਿਰ ਵੀ ਮੈਨੂੰ ਤਾਂ ਲੱਗਦਾ ਵੀ ਇੱਥੇ ਸੰਗ ਸ਼ਰਮ ਹੈਗੀ ਆ, ਤੁਸੀਂ ਕਹਿੰਦੇ ਵੀ ਉੱਥੇ ਸਹੀ ਹੈਗਾ ਕੰਮ।
ਹੂੰ। ਇੱਥੇ ਸੰਗ ਸ਼ਰਮ ਹੈ ਨਹੀਂ, ਉੱਥੇ ਸੰਗ ਸ਼ਰਮ ਹੈਗੀ ਆ।
ਅੱਛਾ, ਠੀਕ ਹੈ।
ਇਹ ਲੋਕਾਂ ਨੂੰ ਲੱਗਦਾ ਵੀ ਚੰਡੀਗੜ੍ਹ ਮੋਹਾਲੀ ਜਾ ਕੇ, ਯਾਰ ਦੇਖੋ ਤੁਸੀਂ ਕਿਸ ਏਰੀਏ 'ਚ ਰਹਿ ਰਹੇ ਹੋ, ਤੁਸੀਂ ਕਿਸ ਸੰਗਤ 'ਚ ਰਹਿ ਰਹੇ ਹੋ, ਇਹ ਵੀ ਮੈਟਰ ਕਰਦਾ। ਮੈਂ ਉੱਥੇ ਜਾ ਕੇ ਸਰਕੂਲੇਟ ਇਹੋ ਜਿਹੇ ਲੋਕਾਂ 'ਚ ਹੋਈ ਹੋਈ ਨਹੀਂ, ਨਾ ਮੈਂ ਕਲੱਬਸ 'ਚ ਜਾਂਦੀ ਹਾਂ, ਨਾ ਮੈਂ ਇਹੋ ਜਿਹੀ ਗੈਦਰਿੰਗ 'ਚ ਜਾਂਦੀ ਹਾਂ ਜਿੱਥੇ ਮੈਨੂੰ ਇਹ ਲੱਗਦਾ ਮੈਨੂੰ ਅਨਕੰਫਰਟੇਬਲ ਫੀਲ ਹੋਊਗਾ, ਕਿਉਂਕਿ ਨਾ ਮੈਂ ਨਸ਼ਿਆਂ ਦੇ ਵਿੱਚ ਹਾਂ।
ਹੂੰ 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 ਹੂੰ
2 ਸਾਲ ਹੋ ਗਏ ਨੇ ਮੈਨੂੰ ਚੰਡੀਗੜ੍ਹ ਮੋਹਾਲੀ ਦੇ ਗੇੜੇ ਮਾਰਦੇ, ਬਟ ਮੈਂ ਕਦੇ ਕੋਈ ਨਸ਼ੇ ਨੂੰ ਹੱਥ ਨਹੀਂ ਲਾਇਆ, ਕਿਉਂਕਿ ਮੈਂ ਖੁਦ ਆਪਦੇ 'ਤੇ ਬਿਲੀਵ ਕਰਦੀ ਹਾਂ ਕਿ ਮੈਂ ਵਿਗੜ ਕੇ ਕੀ ਲੈਣਾ, ਮੇਰਾ ਕੁਝ ਬਣਨਾ ਹੀ ਨਹੀਂ।
ਹੂੰ। ਹਾਂਜੀ ਹਾਂ। ਨਹੀਂ ਨਹੀਂ।
ਅੱਛਾ ਥੋੜ੍ਹਾ ਟਾਈਮ ਵਿਗੜੋ, ਫਿਰ ਥੋੜ੍ਹਾ ਟਾਈਮ ਲੋਟ ਹੋਣ ਦੇ ਟਾਈਮ ਲਾ ਦਿਓ।
ਹੂੰ
ਇਹ ਚੀਜ਼ ਮੈਂ ਨਹੀਂ ਕਰਨਾ ਚਾਹੁੰਦੀ। ਇੱਥੇ ਸੰਗ ਸ਼ਰਮ ਇਸ ਲਈ ਨਹੀਂ ਕਿ ਦੇਖਦੇ ਹੀ ਨਹੀਂ ਕਿ ਕੁੜੀ ਖੜ੍ਹੀ ਹੈ ਕਿ ਬੁੜੀ ਖੜ੍ਹੀ ਹੈ, ਕੋਈ ਨਹੀਂ।
ਹੂੰ।
ਲੋਕੀ ਇਸ ਤਰੀਕੇ ਨਾਲ ਦੇਖਦੇ ਨੇ ਜਿਵੇਂ ਉਹਨਾਂ ਦਾ ਆਪਦੀ ਕੋਈ ਜੱਦੀ ਜ਼ਮੀਨ ਹੁੰਦੀ ਆ।
ਹਾਂ।
ਬੋਲਣ ਦਾ ਨਹੀਂ ਪਤਾ। ਉੱਥੇ ਲੋਕੀ ਬੋਲਣ ਦਾ ਦੇਖਦੇ ਆ।
ਹੂੰ
ਉੱਥੇ ਲੋਕੀ ਐ ਸ਼ਰੇਆਮ ਮੈਂ ਗਾਲਾਂ ਕੱਢਦੇ ਨਹੀਂ ਦੇਖੇ, ਇੱਥੇ ਸ਼ਰੇਆਮ ਗਾਲਾਂ ਕੱਢਦੇ ਨੇ।
ਹੂੰ
ਇਹ ਚੀਜ਼ ਮਤਲਬ ਜੇ ਇਹ ਚੀਜ਼ ਫਿੱਟ ਹੋ ਜੇ ਨਾ, ਲੋਕਾਂ ਦੀ ਰਹਿਣੀ ਬਹਿਣੀ ਸੋਚਣੀ ਫਿੱਟ ਹੋ ਜੇ, ਬਠਿੰਡੇ ਵਰਗਾ ਸ਼ਹਿਰ ਹੀ ਕੋਈ ਨਹੀਂ।
ਹੂੰ
ਲੋਕੀ ਕਹਿੰਦੇ ਨੇ ਕਿ ਕੁੜੀ ਨੇ ਕੱਪੜੇ ਦਾ, ਦੇਖੋ ਇੱਕ ਤਾਂ ਹੁੰਦਾ ਇੱਕ ਟਾਈਪ ਹੁੰਦੀ ਹੈ, ਤੁਸੀਂ ਕੁਝ ਜ਼ਿਆਦਾ ਐਕਸਪੋਜ਼ ਕਰ ਰਹੇ ਹੋ ਉਹਦੀ ਬਾਡੀ ਨੂੰ, ਵਿਚ ਇਜ਼ ਬੈਡ, ਹੈ ਨਾ।
ਹੂੰ ਹੂੰ
ਹੁਣ ਸੇਮ ਚੀਜ਼ ਮੁੰਡੇ ਜਦੋਂ ਕਰ ਰਹੇ ਹੁੰਦੇ ਨੇ, ਕੱਪੜੇ ਲੀੜੇ ਦੇ ਬਾਰੇ ਗੱਲ ਕਰ ਰਹੀ ਹਾਂ, ਟੀ-ਸ਼ਰਟ ਬਿਨਾਂ ਤੁਰੇ ਫਿਰਦੇ ਨੇ, ਠੀਕ ਹੈ, ਕਈ ਤਾਂ ਇਕੱਲੇ ਹੀ ਬਾਕਸਰ 'ਚ ਫਿਰਦੇ ਹੁੰਦੇ ਨੇ।
ਹੂੰ ਹੂੰ। ਬਿਲਕੁਲ।
ਤੇ ਫਿਰ ਉੱਥੇ ਉਹਨੂੰ ਦੇਖ ਕੇ ਅਸੀਂ ਕਿਉਂ ਨਹੀਂ ਐਂ ਫੀਲ ਕਰਦੀਆਂ, ਅਸੀਂ ਕਿਉਂ ਨਹੀਂ ਖਾ ਜਾਂਦੀਆਂ ਉਹਨੂੰ ਦੇਖਦੇ ਸਾਰ ਹੀ?
ਹੂੰ
ਨਹੀਂ ਕਰਦੇ ਨਾ। ਕੁੜੀਆਂ ਦੀ ਮੈਂਟੈਲਿਟੀ ਹੈ ਨਹੀਂ, ਮੁੰਡਿਆਂ ਦੀ ਮੈਂਟੈਲਿਟੀ ਹੈ ਇਹ।
ਹੂੰ
ਸੰਗਾ ਸ਼ਰਮਾ ਕਾਹਦੀਆਂ, ਮੁੰਡਿਆਂ ਨੂੰ ਲੱਗਦਾ ਨਹੀਂ ਵੀ ਇਹ ਸੰਗਾ ਸ਼ਰਮਾ ਹੁੰਦੀ ਨੇ। ਫਿਰ ਤੁਸੀਂ ਉਹ ਸੰਗਾ ਸ਼ਰਮ ਨੂੰ ਸਮਝੋ, ਤੁਸੀਂ ਵੀ ਅੱਖਾਂ ਬੰਦ ਕਰੋ ਜੇ ਕੋਈ ਕੁੜੀ ਇੱਦਾਂ ਚਲੀ ਜਾ ਰਹੀ ਹੈ, ਤੁਸੀਂ ਵੀ ਉਹਦੇ ਬੰਨੀ ਇਸ ਨਿਗਾਹ ਨਾਲ ਨਾ ਦੇਖੋ।
ਹੂੰ ਹੂੰ।
ਕੋਈ ਵੀ ਕੁੜੀ ਨਹੀਂ ਕਹਿੰਦੀ ਵੀ ਮੇਰੇ ਬੰਨੀ ਆਈਂ ਝਾਕੀ ਚੱਲ, ਕੋਈ ਨਹੀਂ ਕਹਿੰਦੀ ਵੀ ਮੈਨੂੰ ਅਨਕੰਫਰਟੇਬਲ ਫੀਲ ਕਰਾ।
ਬਿਲਕੁਲ। ਹੂੰ। ਬਿਲਕੁਲ ਜੀ।
ਮੈਂ ਜਦੋਂ ਵੀ ਮੈਂ ਹੁਣ ਤੁਹਾਨੂੰ, ਤੁਸੀਂ ਮੇਰੇ ਨਾਲ ਚੱਲਿਓ, ਹੋਰ ਛੱਡੋ, ਮੈਂ ਤੁਹਾਨੂੰ ਤੁਰ ਕੇ ਦਿਖਾਉਂਗੀ, ਮੈਂ ਤੁਹਾਨੂੰ 25, 20, 30 ਬੰਦੇ ਬਜ਼ੁਰਗ ਵੀ ਦਿਖਾ ਦੂੰਗੀ ਜਿਹੜੇ ਬੰਦੇ ਇੱਦਾਂ ਤਾੜਨਗੇ ਜਿਵੇਂ ਮੈਂ ਉਹਨਾਂ ਦੀ ਜੱਦੀ ਜ਼ਮੀਨ ਆ।
ਹੂੰ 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 ਬਿਲਕੁਲ ਜੀ।
ਤੇ ਮਾਂ ਪਿਓ ਇਸ ਚੀਜ਼ ਤੋਂ ਡਰਦਾ ਹੈ।
ਹਾਂ, ਇਹੀ ਚੀਜ਼ ਆ, ਤਾਂ ਹੀ ਜਿਹੜੀ ਆਪਾਂ ਗੱਲ ਕੀਤੀ ਸੀ ਪਹਿਲਾਂ ਵੀ ਚਲੋ ਖੁੱਲ੍ਹ ਘੱਟ ਆ, ਉਹਦੇ ਵਿੱਚ ਮੇਨ ਤਾਂ ਨੁਕਸ ਹੀ ਆਹ ਹੈਗਾ ਜੀ। ਨਹੀਂ ਤਾਂ ਆਪਦੇ ਧੀ ਪੁੱਤ ਦਾ ਹਰੇਕ ਨੂੰ ਪਤਾ ਹੁੰਦਾ ਹੈਗਾ ਵੀ ਮੇਰੀ ਕਿਵੇਂ ਆ।
ਥੋੜ੍ਹੀ ਜਿਹੀ ਲਿਬਰਟੀ ਆਪਦੇ ਧੀ ਪੁੱਤ ਨੂੰ ਦਿਓ, ਥੋੜ੍ਹੀ ਜਿਹੀ।
ਹੂੰ।
ਦੇਖੋ, ਧਿਆਨ ਰੱਖਣਾ ਤਾਂ ਮਾਂ ਪਿਓ ਦਾ ਕੰਮ ਹੀ ਹੈ, ਠੀਕ ਹੈ, ਕਿਉਂਕਿ ਫਿਕਰ ਹੀ ਮਾਂ ਪਿਓ ਕਰਦੇ ਆਪਣੀ, ਮਾਂ ਪਿਓ ਤੋਂ ਬਿਨਾਂ ਕੋਈ ਸਮਝਦਾ ਹੀ ਨਹੀਂ।
ਬਿਲਕੁਲ। ਹੂੰ। ਹਾਂ। ਹੂੰ।
ਮੈਂ ਹਲੇ 23 ਕੁ ਸਾਲਾਂ ਦੀ ਹਾਂ, ਬਟ ਲਿਟਰਲੀ ਮੈਂ ਕਹਿੰਦੀ ਹਾਂ ਮੈਂ ਇੰਨੀਆਂ ਚੀਜ਼ਾਂ ਫੀਲ ਕੀਤੀਆਂ ਨੇ, ਮੇਰੀਆਂ ਗਲਤੀਆਂ ਨੂੰ ਮੇਰੇ ਬਾਪੂ ਨੇ ਸਿਹਾ, ਪੁੱਤਾਂ ਵਾਂਗੂ ਸਿਹਾ।
ਹੂੰ। ਹੂੰ। ਹਾਂਜੀ।
ਸਾਡੇ ਟੱਬਰ 'ਚੋਂ ਕਿਸੇ ਦਾ ਨਹੀਂ ਸਿਹਾ ਇੰਨਾ ਕਿਸੇ ਨੇ। ਜੇ ਕਿਸੇ ਹੋਰ ਨੇ ਕੋਈ ਗਲਤੀ ਕੀਤੀ ਹੁੰਦੀ ਤੇ ਉਹਨਾਂ ਨੇ ਹੁਣ ਨੂੰ ਚੱਕ ਕੇ ਵਿਆਹ ਦੇਣਾ ਸੀ।
ਹੂੰ। ਹੂੰ।
ਹੁਣ ਮੈਂ ਗਲਤੀ 'ਚ ਇੱਥੇ ਰਿਲੇਸ਼ਨਸ਼ਿਪ ਨਹੀਂ ਲਿਆ ਰਹੀ।
ਬਿਲਕੁਲ। ਹੂੰ।
ਕੋਈ ਵੀ ਗਲਤੀ ਹੋ ਸਕਦੀ ਆ। ਮੈਂ ਨਿੱਕੀਆਂ ਮੋਟੀਆਂ ਚੀਜ਼ਾਂ ਦੇ ਵਿੱਚ ਰਹੀ, ਮੈਂ ਬਹੁਤ ਡਿਪਰੈਸਡ ਵੀ ਰਹੀ ਹਾਂ, ਬਟ ਮੇਰੇ ਬਾਪੂ ਦਾ ਮੋਢਾ ਮੈਨੂੰ ਹਮੇਸ਼ਾ ਮਿਲਿਆ
ਓਕੇ। ਹੂੰ।
ਵੀ ਉਹਨਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ ਆ। ਤੇ ਜੇ ਤੁਹਾਡੇ ਨਾਲ ਤੁਹਾਡੀ ਫੈਮਿਲੀ ਖੜੀ ਆ ਤਾਂ ਉਹ ਤੁਹਾਨੂੰ ਕਹਿੰਦੀ ਹੈ ਵੀ ਜਿੱਦਾਂ ਹੁਣ ਮੇਰੇ ਦਾ ਫਾਦਰ ਸਾਹਿਬ ਨੂੰ ਪਤਾ ਹੀ ਹੈ ਨਾ ਕਿ ਮੈਂ ਜਿੱਥੋਂ ਜਾ ਰਹੀ ਹਾਂ ਉੱਥੋਂ ਦੇ ਲੋਕ ਕਿੱਦਾਂ ਦੇ ਨੇ, ਬਟ ਉਹ ਇਹ ਨਹੀਂ ਕਹਿੰਦੇ ਹੈਗੇ।
ਹੂੰ। ਹੂੰ।
ਉਹ ਕਹਿੰਦੇ ਨੇ ਹੁਣ ਮੈਂ ਘਰੇ ਥੋੜ੍ਹੀ ਬਿਠਾਣਾ ਆਪਦੀ ਕੁੜੀ ਨੂੰ ਇਹਨਾਂ ਦੇ ਡਰ ਤੋਂ।
ਨਹੀਂ, ਸਹੀ ਆ। ਹਾਂ।
ਤੁਹਾਡਾ ਹੌਸਲਾ ਹੋਣਾ ਚਾਹੀਦਾ, ਤੁਹਾਡੇ 'ਚ ਜਜ਼ਬਾ ਹੋਣਾ ਚਾਹੀਦਾ, ਤੁਹਾਡਾ ਕੌਨਫੀਡੈਂਸ ਇੰਨਾ ਹੋਣਾ ਚਾਹੀਦਾ, ਤੁਹਾਡਾ ਔਰਾ ਇੱਦਾਂ ਦਾ ਹੋਣਾ ਚਾਹੀਦਾ ਕਿ ਕੋਈ ਅੱਖ ਚੱਕ ਕੇ ਤੁਹਾਡੇ ਵੀ ਨਹੀਂ ਦੇਖ ਨਾ ਸਕੇ।
ਹੂੰ। ਹੂੰ।
ਜੇ ਦੇਖ ਰਿਹਾ, ਤੁਹਾਡੀ ਇੱਕ ਵਾਰੀ ਘੂਰ ਇੱਦਾਂ ਦੀ ਹੋਵੇ ਤਾਂ ਬੰਦੇ ਨੂੰ ਸਮਝ ਆ ਜਾਏ ਕਿ ਇਹਨੂੰ ਪਤਾ ਲੱਗ ਗਿਆ।
ਹਾਂ, ਬਿਲਕੁਲ ਜੀ।
ਤੇ ਕੁੜੀਆਂ ਨੂੰ ਬਹੁਤ ਛੇਤੀ ਪਤਾ ਲੱਗਦਾ, ਸਿਕਸ ਸੈਂਸ ਬਹੁਤ ਤੇਜ਼ ਹੁੰਦੀ ਹੈ ਸਾਡੀ।
ਹੂੰ। ਹੂੰ।
ਇਹ ਚੀਜ਼ ਹੁੰਦੀ ਹੈ, ਤੁਸੀਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ ਇਹਨਾਂ ਚੀਜ਼ਾਂ ਤੋਂ।
ਹਾਂਜੀ। ਹੂੰ। ਹੂੰ।
ਤਾਂ ਜੇ ਮੁੰਡੇ ਕਹਿੰਦੇ ਨੇ ਕਿ ਕੁੜੀ ਇੱਦਾਂ ਕਰੇ ਤਾਂ ਮੁੰਡੇ ਵੀ ਉੱਦਾਂ ਰਹਿਣ ਨਾ, ਸਾਨੂੰ ਕੋਈ ਦਿੱਕਤ ਨਹੀਂ।
ਹੂੰ।
ਮੈਂ ਉਹਨਾਂ ਕੁੜੀਆਂ ਦੇ ਵਿੱਚ ਨਹੀਂ ਹੈਗੀ ਜਿਹੜੀਆਂ ਕੁੜੀਆਂ ਆਪਦੇ ਘਰਦਿਆਂ ਦੀ ਖਿੱਲੀ ਉਡਾ ਕੇ ਰੱਖਦੀਆਂ ਨੇ। ਘਰਦਿਆਂ ਦੀ ਛੱਡੋ, ਆਪਣੀ, ਜਿਨ੍ਹਾਂ ਨੂੰ ਇਹ ਮੈਟਰ ਨਹੀਂ ਕਰਦਾ ਕਿ ਕੋਈ ਮੇਰੇ ਬਾਰੇ ਕੀ ਸੋਚੂ।
ਹਾਂ। ਹੂੰ।
ਮੈਂ ਤਾਂ ਚਾਰ ਚੀਜ਼ਾਂ ਸੋਚਦੀ ਹਾਂ ਵੀ ਜੇ ਹੁਣ ਮੈਂ ਇੱਥੇ ਬੈਠੀ ਹਾਂ, ਮੈਂ ਕਿਸ ਤਰੀਕੇ ਨਾਲ ਬੈਠੀ ਹਾਂ, ਕਿਸੇ ਬੰਦੇ ਨੇ ਮੈਨੂੰ ਇੱਦਾਂ ਗਲਤ ਨੋਟਿਸ ਤਾਂ ਨਹੀਂ ਕੀਤਾ, ਕੀ ਮੇਰੇ 'ਚ ਪ੍ਰੋਫੈਸ਼ਨਲਿਜ਼ਮ ਦਿਖਿਆ ਜਾਂ ਨਹੀਂ ਦਿਖਿਆ, ਮੇਰੇ ਲਈ ਮੈਟਰ ਕਰਦਾ।
ਹੂੰ। ਹਾਂਜੀ। ਹੂੰ। ਹੂੰ।
ਤਾਂ ਮੇਰੇ ਬਾਪੂ ਨੇ ਇਹ ਸਿਖਾਇਆ ਕਿ ਦਿਲ ਤੋਂ ਜਿਉਂ, ਤੇਰੀ ਜ਼ਿੰਦਗੀ ਆ, ਤੂੰ ਜਿਉਂ ਕੇ ਦੇਖ, ਤੂੰ ਜੋ ਮਰਜ਼ੀ ਕਰ, ਕੋਈ ਦਿੱਕਤ ਨਹੀਂ।
ਹੂੰ। ਬਿਲਕੁਲ ਜੀ। ਹੂੰ।
ਜੇ ਹੁਣ ਕੋਈ ਰਿਸ਼ਤੇਦਾਰ ਬੋਲ ਦਿੰਦਾ ਤਾਂ ਵੀ ਉਹ ਐਂ ਕਹਿ ਦਿੰਦੇ ਨੇ ਕਿ ਕੋਈ ਨਹੀਂ, ਗਲਤੀ ਕਰ ਲੂਗੀ, ਆਪੇ ਲੋਟ ਆ ਜੂਗੀ, ਇੱਥੇ ਆਊਗੀ, ਆਪੇ ਆ ਜੂਗੀ ਇੱਥੇ।
ਆਪੇ ਸੁਧਰ ਜੂ, ਹਾਂ।
ਤੇ ਉਹਨਾਂ ਨੂੰ ਪਤਾ ਮੈਂ ਸਿਆਣੀ ਆ, ਤੇ ਹੁਣ ਮੈਂ ਸਿਆਣੀ ਹੋਰ ਵੀ ਹੋਊਂਗੀ।
ਹੂੰ। ਹੂੰ।
ਮੈਂ ਆਪਦੀ ਇੱਜ਼ਤ ਨੂੰ ਕਦੇ ਵੀ ਖਰਾਬ ਨਹੀਂ ਕਰੂੰਗੀ। ਇੱਜ਼ਤ ਦੇ ਵਿੱਚ ਮੈਂ ਹੁਣ ਹੋਰ ਚੀਜ਼ਾਂ ਨਹੀਂ ਲੈ ਕੇ ਆ ਰਹੀ, ਮੈਂ ਇੱਥੇ ਸਾਰਾ ਕਰੈਕਟਰ ਲੈ ਕੇ ਆ ਰਹੀ ਹਾਂ ਵੀ ਤੁਹਾਡਾ ਸੁਭਾਅ ਕਿੱਦਾਂ ਦਾ।
ਹਾਂ, ਮੈਂ ਨਹੀਂ। ਹੂੰ।
ਮੈਂ ਚਾਰ ਬੰਦਿਆਂ 'ਚ ਮਿਲ ਰਹੀ ਹਾਂ, ਮੇਰੇ ਕੋਲ ਵੱਧ ਤੋਂ ਵੱਧ ਕੰਟੈਕਟਸ ਹੋਣ ਚੰਗੇ ਬੰਦਿਆਂ ਦੇ, ਸਰਕਲ ਅੱਛਾ ਹੋਵੇ ਮੇਰਾ, ਇਹ ਮੈਟਰ ਕਰਦਾ।
ਹੂੰ। ਹੂੰ। ਬਿਲਕੁਲ ਜੀ। ਹੂੰ। ਹਾਂ, ਇਹੀ ਚੀਜ਼ ਆ। ਹੁਣ ਜਿਵੇਂ ਤੁਸੀਂ ਆਪਾਂ ਪਹਿਲਾਂ ਗੱਲ ਕੀਤੀ ਵੀ ਮੁੰਡੇ ਵੀ ਤੁਸੀਂ ਕਿਹਾ ਵੀ ਟਾਈਟ ਕੱਪੜੇ ਜਾਂ ਕਿਵੇਂ ਹੈ ਨਾ, ਸ਼ੋਰਟਸ ਪਾ ਕੇ ਵੀ ਤੁਰੇ ਫਿਰਦੇ ਰਹਿੰਦੇ ਆ।
ਹੂੰ ਹੂੰ
ਉਹ ਵੀ ਚਲੋ ਮੈਂ ਫਿਰ ਉਹੀ ਗੱਲ ਆ ਜਾਂਦੀ ਵੀ ਦੋ ਚਾਰ ਹੁੰਦੇ ਹੈਗੇ ਉਹੋ ਜਿਹੇ, ਨਹੀਂ ਤਾਂ ਵੈਸੇ ਮੈਂ ਇਹ ਚੀਜ਼ ਨੋਟ ਕੀਤੀ ਵੀ ਜੇ ਆਪਣੇ ਪਾਇਆ ਮੈਂ ਜਿਹੜੇ ਮੇਰਾ ਸਰਕਲ ਹੈਗਾ ਗਾ ਜਾਂ ਮੈਂ ਆਪਦੀ ਗੱਲ ਲੈ ਲਾਂ ਤਾਂ ਉਹ ਕਦੇ ਵੀ ਨਹੀਂ ਬਾਜ਼ਾਰ ਨਹੀਂ ਜਾਂਦੇ ਕਦੇ ਵੀ ਇਸ ਤਰ੍ਹਾਂ ਕਰਕੇ।
ਵੀ ਉਹੀ ਚੀਜ਼ ਨਾ ਫਿਰ ਸਾਰੀ ਚੀਜ਼ ਸੇਮ ਹੀ ਆ ਜਾਂਦੀ ਵੀ ਜੇ ਹਾਂ, ਇੱਕੋ ਜਿਹੇ ਨਹੀਂ ਹੁੰਦੇ ਸਾਰੇ।
ਤੁਹਾਨੂੰ ਇਹੀ ਕਹਿ ਰਹੀ ਹਾਂ ਨਾ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਹੁਣ ਮੈਂ ਹੁਣ ਇਸ ਹਿਸਾਬ ਨਾਲ ਤਾਂ ਫਿਰ ਮੈਂ ਮੁੰਡਿਆਂ ਨੂੰ ਗਾਲਾਂ ਹੀ ਕੱਢਦੀ ਰਹਿ ਜਾਂ।
ਹਾਂਜੀ। ਹਾਂ, ਨਹੀਂ ਨਹੀਂ, ਸਾਰੇ ਹਾਂ।
ਮੈਂ ਤੁਹਾਡੇ ਕੋਲ ਵੀ ਬੈਠੀ ਹਾਂ, ਤੁਸੀਂ ਵੀ ਮੁੰਡੇ ਹੋ, ਮੇਰੇ ਫਾਦਰ ਸਾਹਿਬ ਵੀ ਇੱਕ ਮੁੰਡੇ ਨੇ, <laughs> ਬੰਦੇ ਕਹਿ ਲਓ, ਮੇਰੇ ਭਰਾ ਵੀ ਹੈਗੇ ਨੇ, ਉਹ ਵੀ ਸੈਂਸੇਬਲ ਨੇ।
ਹੂੰ ਹੂੰ। ਸਹੀ ਗੱਲ ਹੈ ਬਿਲਕੁਲ। ਹੂੰ
ਇਹ ਸੈਂਸ ਹੁੰਦੀ ਆ, ਤੁਹਾਨੂੰ ਖੁਦ ਪਤਾ ਹੋਵੇ।
ਹੂੰ। ਹਾਂ, ਜਿਹੜੇ ਆਪਣੇ ਮਾਂ ਪਿਓ ਆਪਾਂ ਨੂੰ ਦਿੰਦੇ ਆ, ਇਹ ਉਹ ਸੈਂਸ ਹੁੰਦੀ ਆ ਵੀ ਆਪਾਂ ਗਾਂਹ ਬਾਹਰ ਜਾ ਕੇ ਕਿਵੇਂ ਰਹਿਣਾ।
ਸੰਸਕਾਰ ਹੋਰ ਕੀ ਹੁੰਦੇ ਨੇ?
ਹਾਂ।
ਸੰਸਕਾਰ ਦਾ ਮਤਲਬ ਇਹ ਥੋੜ੍ਹੀ ਨਾ ਹੁੰਦਾ ਵੀ ਤੁਸੀਂ ਕੱਪੜੇ ਇੱਦਾਂ ਪਾਓ। ਮੈਂ ਕੱਪੜੇ ਕੁੱਪੜਿਆਂ ਦੀ ਗੱਲ ਨਹੀਂ ਕਰ ਰਹੀ ਵੈਸੇ, ਮਤਲਬ ਤੁਹਾਨੂੰ ਇਹ ਪਤਾ ਹੋਵੇ ਕਿ ਤੁਸੀਂ ਕਿੱਥੇ ਜਾ ਰਹੇ ਹੋ, ਕਿਵੇਂ ਜਾ ਰਹੇ ਹੋ, ਕਿਹਦੇ 'ਚ ਬੈਠ ਰਹੇ ਹੋ।
ਹਾਂ, ਨਹੀਂ ਨਹੀਂ। ਹੂੰ ਹੂੰ।
ਮੇਨ ਚੀਜ਼ ਇਹ ਇੱਥੇ ਹੀ ਖੜ੍ਹਦੀ ਆ।
ਹਾਂ, ਵੀ ਘੱਟੋ ਘੱਟ ਜੇ ਬੰਦਾ ਤੁਹਾਡੇ ਕੋਲ ਬੈਠਾ ਹੈਗਾ ਤਾਂ ਉਹਨੂੰ ਐਂ ਨਾ ਲੱਗੇ ਯਾਰ ਵੀ ਮੈਂ ਤਾਂ ਗਲਤ ਫਸ ਗਿਆ।
ਹਾਂ, ਬਾਕੀ ਇੱਦਾਂ ਵੀ ਤੁਹਾਡੇ ਕੋਲੇ ਤੁਸੀਂ ਵੱਧ ਤੋਂ ਵੱਧ ਕਿਤਾਬਾਂ ਪੜ੍ਹੋ, ਤੁਸੀਂ ਵੱਧ ਤੋਂ ਵੱਧ ਇੰਟਰਵਿਊ ਸੁਣੋ, ਸਾਡੀ ਇੰਟਰਵਿਊ ਸੁਣਿਓ ਕਿ ਮਤਲਬ ਇੱਕ ਮੁੰਡੇ ਪਿੱਛੇ, ਇੱਕ ਕੁੜੀ ਪਿੱਛੇ ਦੋ ਮੁੰਡੇ ਦੀ ਲੜਾਈ ਹੋ ਜੇ, ਇਹ ਨਹੀਂ ਕਹਿਣਗੇ ਮੁੰਡੇ ਲੜ ਪਏ, ਕਹਿਣਗੇ ਫਲਾਣੀ ਕੁੜੀ ਪਿੱਛੇ ਮੁੰਡੇ ਲੜ ਪਏ।
ਹੂੰ ਹੂੰ ਹੂੰ। ਹਾਂ, ਕੁੜੀ ਪਿੱਛੇ ਲੜ ਪਏ।
ਸੋ ਇੱਥੇ ਥੋੜ੍ਹਾ ਜਿਹਾ ਸੁਧਾਰ ਕਰਨ ਦੀ ਲੋੜ ਆ ਵੀ ਸਾਰੀਆਂ ਚੀਜ਼ਾਂ ਤੁਸੀਂ ਆਪਦੇ 'ਤੇ ਵੀ ਲਾ ਕੇ ਰੱਖੋ, ਇਕੱਲਾ ਕੁੜੀਆਂ 'ਤੇ ਭਾਰ ਨਾ ਸੱਟੋ।
ਹੂੰ। ਬਿਲਕੁਲ ਜੀ। ਹੂੰ।
ਮੇਰਾ ਤਾਂ ਇਹੀ ਮੰਨਣਾ ਹੈ ਵੀ ਤੁਸੀਂ ਇਹਨਾਂ ਚੀਜ਼ਾਂ ਨੂੰ ਛੱਡ ਹੀ ਦਿਓ ਵੀ ਇਹ ਚੀਜ਼ਾਂ ਉਦੋਂ ਸੈੱਟ ਹੋਣਗੀਆਂ।
ਹਾਂ।
ਤੁਸੀਂ ਇਹ ਸੋਚੋ ਕਿ ਕੋਈ ਕੁੜੀ ਕਿੰਨੀ ਪੜ੍ਹੀ ਹੋਈ ਆ, ਕੋਈ ਕੁੜੀ ਕਿੰਨੀ ਸਿਆਣੀ ਆ, ਜੇ ਉਹ ਆਪਦੇ ਬਾਰੇ ਗੱਲ ਕਰ ਪਾ ਰਹੀ ਹੈ, ਜੇ ਅੱਖਾਂ 'ਚ ਅੱਖਾਂ ਪਾ ਕੇ ਉਹ ਚਾਰ ਬੰਦਿਆਂ 'ਚ ਬੈਠ ਸਕਦੀ ਆ, ਤਾਂ ਫਿਰ ਉਹ ਤੋਂ ਸਿਆਣੀ ਕੁੜੀ ਹੋਰ ਕੌਣ ਹੋਊਗੀ ਜਿਹਦਾ ਸਰਕਲ ਚੰਗਾ ਹੈ।
ਹੂੰ ਹੂੰ ਹੂੰ। ਬਿਲਕੁਲ ਜੀ, ਹਾਂ। ਹੂੰ।
ਮੈਂ ਕਹਿੰਦੀ ਤੁਸੀਂ ਕਿਸੇ ਬੰਦੇ ਬਾਰੇ ਪਤਾ ਕਰਨਾ ਹੈ ਤਾਂ ਤੁਸੀਂ ਉਹਦਾ ਸਰਕਲ ਦੇਖੋ, ਸਰਕਲ ਕਿੱਦਾਂ ਦਾ, ਕਿੱਦਾਂ ਦੇ ਲੋਕਾਂ 'ਚ ਬੈਠ ਰਿਹਾ ਉਹ।
ਹਾਂ। ਹੂੰ
ਅਤੇ ਇਹੀ ਚੀਜ਼ਾਂ ਮੈਟਰ ਕਰਦੀਆਂ ਨੇ। ਸਿੱਖੋ, ਵੱਧ ਤੋਂ ਵੱਧ ਸਿੱਖੋ। ਮੈਂ ਵੀ ਸਿੱਖ ਰਹੀ ਹਾਂ।
ਹੂੰ। ਬਿਲਕੁਲ।
ਨਵੀਆਂ ਨਵੀਆਂ ਚੀਜ਼ਾਂ ਐਕਸਪਲੋਰ ਕਰੋ, ਨਵੀਆਂ ਨਵੀਆਂ ਜਗ੍ਹਾਵਾਂ 'ਤੇ ਜਾਓ, ਨਵੇਂ ਨਵੇਂ ਲੋਕਾਂ ਨੂੰ ਮਿਲੋ।
ਹੂੰ
ਤੁਹਾਡੇ ਵਿੱਚ ਗੁਣ ਹੋਣੇ ਚਾਹੀਦੇ ਆ, ਤੁਹਾਨੂੰ ਲੋਕ ਦੇਖ ਕੇ ਕਹਿਣ ਵੀ ਯਾਰ ਇਹਦੇ ਵਰਗਾ ਬਣਨਾ ਹੈ, ਚਾਹੇ ਉਹ ਕੁਝ ਵੀ ਨਾ ਬਣਿਆ ਹੋਵੇ।
ਹੂੰ। ਸਹੀ ਹੈ ਜੀ।
ਇਹ ਚੀਜ਼ ਹੋਵੇ, ਉਹ ਬੰਦਾ ਤੁਹਾਡੇ ਮੂਹਰੇ ਬੈਠਾ ਹੋਵੇ, ਤੁਹਾਨੂੰ ਐਂ ਲੱਗੇ ਕਿ ਯਾਰ ਕਿਆ ਹੀ ਬੰਦੇ ਨੂੰ ਮਿਲੀ ਹਾਂ ਮੈਂ,
ਹੂੰ, ਬਿਲਕੁਲ ਜੀ।
ਇਹ ਚੀਜ਼ ਲੱਗਣੀ ਚਾਹੀਦੀ ਹੈ। ਤਾਂ confidence level, self confidence level ਇਹੀ ਮੈਟਰ ਕਰਦਾ।
ਹੂੰ
ਤੁਹਾਡੀਆਂ ਮੈਂ ਕਹਿੰਦੀ ਹਾਂ ਤਮਾਮ ਤੁਸੀਂ ਗਲਤੀਆਂ ਕੀਤੀਆਂ ਹੋਣੀਆਂ ਜ਼ਿੰਦਗੀ 'ਚ, ਹਰ ਕੋਈ ਕਰਦਾ, ਮੁੰਡੇ ਵੀ ਕਰਦੇ ਆ, ਕੁੜੀਆਂ ਵੀ ਕਰਦੀਆਂ, ਪਰ ਉਹਨਾਂ ਨੂੰ ਹਾਈਲਾਈਟ ਕਰਕੇ ਉਹਨੂੰ ਅੱਗੇ ਵਾਸਤੇ ਜੱਜ ਨਾ ਕਰੋ।
ਹੂੰ ਹੂੰ
ਹੋ ਸਕਦਾ ਉਹ ਪਹਿਲਾਂ ਨਾਲੋਂ ਜ਼ਿਆਦਾ ਨਿਖਰਿਆ ਹੋਵੇ, ਮੈਂ ਆਪਦੀ ਗੱਲ ਕਰ ਰਹੀ ਹਾਂ, ਹੋ ਸਕਦਾ ਮੈਂ ਪਿਛਲੀ ਵਾਰ ਨਾਲੋਂ ਜ਼ਿਆਦਾ ਸਿਆਣੀ ਹੋ ਗਈ ਹੋਵਾਂ।
ਹੂੰ। ਬਿਲਕੁਲ। ਹੂੰ ਹੂੰ
ਤਾਂ ਮੈਨੂੰ ਵੀ ਬਹੁਤ ਚੰਗਾ ਲੱਗਦਾ ਜਿਵੇਂ ਤੁਸੀਂ ਮੈਨੂੰ ਕਾਲ ਕੀਤੀ ਸੀਗੀ ਤੇ ਮੈਨੂੰ ਬਹੁਤ ਵਧੀਆ ਲੱਗਿਆ ਕਿ ਕੀ ਗੱਲ ਆ, ਫਿਰ ਕੀ ਗੱਲਬਾਤ ਕਰਨੀ ਹੈ, ਮੈਨੂੰ ਵੀ ਮੌਕਾ ਮਿਲੂਗਾ ਆਪਦੇ ਅੰਦਰਲੀਆਂ ਹੋਰ ਗੱਲਾਂ ਕਰਨ ਦੇ, ਤੇ ਹੋ ਸਕਦਾ ਮੇਰੀ ਕਮਿਊਨੀਕੇਸ਼ਨ ਸਕਿੱਲ ਹੀ ਬੈਟਰ ਹੋ ਜਾਏ, ਇਹਦੇ 'ਚ ਵੀ ਇੱਕ ਸਕਿੱਲ ਆ।
ਹੂੰ। ਹਾਂ, ਹੋਰ ਗੱਲਾਂ ਕਰਨ ਦਾ। ਹੂੰ। ਹਾਂਜੀ, ਬਿਲਕੁਲ। ਹੂੰ।
ਸੋ ਮੈਨੂੰ ਬਹੁਤ ਚੰਗਾ ਲੱਗਿਆ।
ਨਹੀਂ, ਇਹ ਚੀਜ਼ ਤਾਂ ਚਲੋ ਸਹੀ ਹੈ। ਮੈਂ ਤਾਂ ਹੀ ਜਦੋਂ ਤੁਹਾਡਾ ਰੀਸੈਂਟ ਪੋਡਕਾਸਟ ਦੇਖਿਆ, ਮੈਨੂੰ ਲੱਗਦਾ ਸੀ ਵੀ ਕੁਛ ਗੱਲਾਂ ਰਹਿ ਗਈਆਂ ਜਿਹੜੀਆਂ ਚੱਲ ਕਰਨੀਆਂ ਚਾਹੀਦੀਆਂ।
ਹਾਂਜੀ ਹਾਂਜੀ।
ਬਾਕੀ ਇਹ ਚੀਜ਼ਾਂ ਜ਼ਰੂਰੀ ਵੀ ਆ, ਕਿਉਂਕਿ ਜੇ ਵੇਖੋ ਇਹ ਆਡੀਅੰਸ ਸੁਣੂਗੀ ਤਾਂ ਹੋ ਸਕਦਾ, ਚੱਲ ਆਪਾਂ ਇਹ ਨਹੀਂ ਕਹਿੰਦੇ ਵੀ ਕੋਈ ਇੱਕ ਬੰਦਾ ਹੀ ਸੋਚ ਸੁਧਾਰ ਲੈਣਾ ਆਪਦੀ, ਤਾਂ ਵੀ ਸਹੀ ਹੈ ਚੀਜ਼ ਵੀ ਚਲੋ ਇੱਕ ਨੂੰ ਵੇਖ ਕੇ ਉਹਦੇ ਨਾਲ ਦੇ ਕੋਈ ਹੋਰ ਵੀ ਸੁਧਰ ਜਾਣਗੇ।
ਹੂੰ ਹੂੰ ਹੂੰ। ਜੇ ਤੁਹਾਨੂੰ ਲੱਗ ਰਿਹਾ ਵੀ ਆਹ ਕਮੀ ਆ, ਤਾਂ ਉਸ ਕਮੀ ਨੂੰ ਪਹਿਲਾਂ ਤੁਸੀਂ ਇਹ ਦੇਖੋ ਕਿ ਉਹ ਕਮੀ ਤੁਹਾਡੇ ਵਿੱਚ ਤਾਂ ਨਹੀਂ।
ਹੂੰ। ਬਿਲਕੁਲ ਜੀ।
ਜੇ ਤੁਹਾਨੂੰ ਇਹ ਲੱਗਦਾ ਕਿ ਆਹ ਚੀਜ਼ਾਂ ਮਾੜੀਆਂ ਹੋ ਰਹੀਆਂ ਨੇ, ਆਪਾਂ ਕਹਿੰਦੇ ਨਾ ਕਿ ਚੁਗਲੀਆਂ ਕਰ ਰਹੇ ਆ ਲੋਕੀ, ਬੈਕ ਬਿਚਿੰਗ ਬਹੁਤ ਕਰਦੇ, ਫਿਰ ਤੁਸੀਂ ਵੀ ਛੱਡ ਦਿਓ ਉਹਨਾਂ ਲੋਕਾਂ 'ਚੋਂ, ਤੁਸੀਂ ਵੀ ਉਹਨੂੰ ਕਿਸੇ ਲਈ ਤੁਸੀਂ ਵੀ ਲੋਕ ਹੋ, ਹਰੇਕ ਦੇ ਤੁਸੀਂ ਸਕੇ ਨਹੀਂ ਹੈਗੇ, ਤੇ ਸਕਾ ਤਾਂ ਇੱਥੇ ਕੋਈ ਵੀ ਨਹੀਂ।
ਹੂੰ ਹੂੰ। ਹਾਂ। ਹੂੰ ਹੂੰ। ਬਿਲਕੁਲ ਜੀ।
ਸੋ ਮੈਨੂੰ ਇਹ ਲੱਗਦਾ ਕਿ ਆਪਾਂ ਐਵੇਂ ਲੜ ਰਹੇ ਹਾਂ ਆਪਸ 'ਚ।
ਲੜ ਰਹੇ ਹਾਂ, ਬਿਲਕੁਲ ਜੀ।
ਆਪਾਂ ਤਾਂ ਇੱਕ ਦੂਜੇ ਦੀ ਮਦਦ ਕਰੀਏ ਕਿ ਦੇਖੋ ਫਲਾਣੇ ਬੰਦੇ ਨੂੰ ਇਹ ਦਿੱਕਤ ਆ ਤਾਂ ਉਹਦੀ ਹੱਲ ਕਰਦੇ ਹਾਂ।
ਹੂੰ ਹੂੰ
ਇੰਨੀਆਂ ਸੁਸਾਇਟੀਜ਼ ਚੱਲ ਰਹੀਆਂ ਨੇ ਆਪਣੇ ਸਮਾਜ ਦੇ ਵਿੱਚ ਜਿਹੜੇ ਕਿੰਨਾ ਚੰਗਾ ਕੰਮ ਕਰ ਰਹੇ ਨੇ, ਦੇਵ ਖਰੋੜ ਬਾਈ ਹੁਣੀ ਹੋ ਗਏ, ਠੀਕ ਹੈ, ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਨੇ, ਉਹ ਕਿੰਨਾ ਚੰਗਾ ਕੰਮ ਕਰਦੇ ਨੇ।
ਹੂੰ ਹੂੰ ਹੂੰ
ਆਪਾਂ ਉਸ ਲੈਵਲ ਤੱਕ ਸੋਚ ਹੀ ਨਹੀਂ ਸਕਦੇ। ਆਪਾਂ ਤਾਂ ਹਲੇ ਆਪਸ 'ਚ ਲੜਨੋਂ ਹਟ ਨਹੀਂ ਰਹੇ।
ਹੂੰ ਬਿਲਕੁਲ ਜੀ।
ਆਪਾਂ ਤਾਂ ਇੱਥੇ ਹੀ ਗੱਲ ਕਰਦੇ ਹਾਂ ਵੀ ਕੁੜੀ ਨੇ ਕੱਪੜੇ ਪਾਉਣੇ ਕਿ ਨਹੀਂ, ਮੁੰਡੇ ਨੇ ਬਾਹਰ ਨਿਕਲਣਾ ਕਿ ਨਹੀਂ, ਕੁੜੀ ਨੇ ਬਾਹਰ ਨਿਕਲਣਾ ਕਿ ਨਹੀਂ, ਦਾਰੂ ਚੱਲ ਰਹੀ ਹੈ ਜੀ, ਇੱਥੇ ਆਹ ਕ੍ਰਾਈਮ ਹੋ ਰਿਹਾ, ਉਹ ਕ੍ਰਾਈਮ ਹੋ ਰਿਹਾ।
ਹੂੰ
ਆਪਾਂ ਹਲੇ ਉਹਨਾਂ ਚੀਜ਼ਾਂ 'ਚ ਉਹ ਬੰਦਿਆਂ ਦੇ ਬਾਰੇ ਆਪਾਂ ਸੋਚਦੇ ਨਹੀਂ ਜਿਹੜੇ ਬੰਦੇ ਸੜਕ 'ਤੇ ਰੁਲੇ ਫਿਰਦੇ ਨੇ, ਉਹ ਵੀ ਇਨਸਾਨ ਨੇ, ਉਹ ਆਪਣੇ ਆਪਣੇ ਨੇ ਉਹ।
ਹੂੰ ਹੂੰ ਬਿਲਕੁਲ ਜੀ।
ਮਤਲਬ ਬਹੁਤ ਕੁਛ ਆ ਸੋਚਿਆ ਜਾਵੇ ਤਾਂ, ਐਵੇਂ ਤਾਂ ਓਵਰ ਥਿੰਕਰ ਬੰਦੇ ਨਾਲ ਬੈਠੇ ਤੁਸੀਂ, ਜਿੰਨੇ ਮਰਜ਼ੀ ਬੁਲਵਾ ਲਓ ਮੇਰੇ ਤੋਂ।
ਹੂੰ ਹਾਂ। ਨਹੀਂ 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 ਨਹੀਂ, ਇਹ ਚੀਜ਼ ਸਹੀ ਹੈ। ਹਾਂ, ਆਪਦੇ ਆਪ ਨੂੰ ਕਾਊਂਟਰ ਕੁਐਸਚਨ ਕਰਨੇ ਚਾਹੀਦੇ ਆ ਸੋਚਣ ਤੋਂ ਪਹਿਲਾਂ ਵੀ ਹਾਂ ਜੇ ਮੈਂ ਗੱਲ ਕਰੂੰਗਾ ਤਾਂ ਇਹਦੇ, ਹਾਂ, ਵੀ ਇਹਦਾ ਮਤਲਬ ਕੀ ਨਿਕਲੂਗਾ।
ਹਾਂਜੀ ਹਾਂਜੀ, ਆਪਦੀ ਪੀੜ੍ਹੀ ਥੱਲੇ ਸੋਟਾ ਹਮੇਸ਼ਾ ਮਾਰੋ। ਹੂੰ।
ਸੋ ਦੋਸਤੋ, ਅੱਜ ਆਪਣੇ ਨਾਲ ਮੌਜੂਦ ਸੀ ਰਮਨਪ੍ਰੀਤ ਕੌਰ ਧੀਮਾਨ। ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਬਾਕੀ ਤੁਸੀਂ ਵੀ ਆਪਦੇ ਰਿਵਿਊ ਜ਼ਰੂਰ ਦਿਓ ਇਸ ਪੋਡਕਾਸਟ ਰਿਲੇਟਡ। ਸੋ ਧੰਨਵਾਦ ਜੀ, ਧੰਨਵਾਦ ਮੈਮ।
ਸ਼ੁਕਰੀਆ ਜੀ।